ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਅਤੇ ਦੋਸਤ ਸੋਨੀ ਢਿੱਲੋਂ। ਅ, ਮੇਲਿਆਂ ਦਾ ਸ਼ਹਿਰ ਮੈਲਬਨ, ਅ, ਮੈਂ ਹਮੇਸ਼ਾ ਅ, ਇਸ ਗੱਲ ਬਾਰੇ ਜ਼ਿਕਰ ਕਰਦਾ ਹੁੰਦਾ ਕਿ ਮੈਲਬਨ ਦੇ ਵਿੱਚ ਅ, ਜਿਹੜੇ ਅ, ਮੇਲੇ ਨੇ ਉਹਨਾਂ ਕਰਕੇ ਮੈਲਬਨ ਮਸ਼ਹੂਰ ਹੈ, ਮੈਲਬਨ ਆਪਣੇ ਮੌਸਮ ਕਰਕੇ ਮਸ਼ਹੂਰ ਹੈ ਤੇ ਮੈਲਬਨ ਮਿੱਤਰਾਂ ਕਰਕੇ ਮਸ਼ਹੂਰ ਹੈ। ਤੇ ਜਦੋਂ ਹੁਣ ਮਿੱਤਰਾਂ ਦੀ ਗੱਲ ਆਉਂਦੀ ਹੈ, ਖਾਸ ਤੌਰ ਤੇ ਜਦੋਂ ਅਸੀਂ ਪੰਜਾਬੀ ਦੇ ਵਿੱਚ ਯਾਰਾਂ ਦੋਸਤਾਂ ਦੀ ਗੱਲ ਕਰਦੇ ਹਾਂ ਨਾ, ਜੇਕਰ ਤੁਸੀਂ ਪੰਜਾਬ ਦੇ ਵਿੱਚ ਦੇਖੋ ਚਾਰ ਦੋਸਤ ਇਕੱਠੇ ਹੋਣ, ਅ, ਉਹਨਾਂ ਲਈ ਕਰਨ ਲਈ ਕੁਛ ਨਾ ਹੋਵੇ ਨਾ, ਤਾਂ ਉਹ ਇੱਕ ਚੀਜ਼ ਜ਼ਰੂਰ ਕਰਦੇ ਨੇ, ਉਹ ਕਹਿੰਦੇ ਨੇ ਯਾਰ ਪੱਤੇ ਵੰਡ ਲਓ, ਸੀਪ ਖੇਡਦੇ ਹਾਂ। ਸੋ ਅੱਜ ਵੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਅ, ਸੀਪ ਦੇ ਹੀ ਇੱਕ ਟੂਰਨਾਮੈਂਟ ਦੀ ਅ, ਗੱਲ ਕਰਨੀ ਆ, ਟੂਰਨਾਮੈਂਟ ਦਾ ਸੁਨੇਹਾ ਦੇਣਾ। ਆਪਣਾ ਵਿਰਸਾ ਪੰਜਾਬੀ ਕਲੱਬ ਵੱਲੋਂ ਅ, ਸੱਤਵਾਂ ਟੂਰਨਾਮੈਂਟ ਸੀਪ ਦਾ, ਅ, ਕਿਉਂਕਿ ਅ, ਇਹ ਹੋ ਜਾਂਦਾ ਕਿ ਕਦੇ ਕੋਈ ਅ, ਇੱਕ ਟੂਰਨਾਮੈਂਟ ਹੋ ਕੇ ਹਟ ਗਿਆ, ਦੋ ਹੋ ਕੇ ਹਟ ਗਏ, ਪਰ ਇਹ ਲਗਾਤਾਰ ਸੱਤਵਾਂ ਟੂਰਨਾਮੈਂਟ ਹੈ ਅ, ਜਿਸ ਦੀ ਟੀਮ ਅੱਜ ਮੇਰੇ ਕੋਲੇ ਬੈਠੀ ਹੈ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ, ਗੱਲਾਂ ਕਰਦੇ ਹਾਂ। ਮੇਰੇ ਨਾਲ ਨੇ ਬਾਈ ਅਵੀ ਪੰਧੇਰ, ਬਾਈ ਖੁਸ਼ ਗਰੇਵਾਲ ਤੇ ਬਾਈ ਪਾਲਾ ਗਰੇਵਾਲ। ਪਹਿਲਾਂ ਤਾਂ ਬਾਈ ਸਵਾਗਤ ਹੈ ਜੀ ਤੇ ਬਹੁਤ ਬਹੁਤ ਵਧਾਈਆਂ। ਐਤਕੀ ਦੋ ਹਜ਼ਾਰ ਪੱਚੀ ਦਾ ਇਹ ਵਰਾ ਸੱਤਵੇਂ ਸਾਲ ਦੇ ਵਿੱਚ ਪਹੁੰਚ ਗਿਆ ਆਪਣੇ ਟੂਰਨਾਮੈਂਟ ਤੇ। ਤੇ ਹੁਣ ਅ, ਜਿਵੇਂ ਬਾਕੀ ਅ, ਟੂਰਨਾਮੈਂਟਾਂ ਦੀਆਂ ਜਾਂ ਪ੍ਰੋਗਰਾਮਾਂ ਦੀਆਂ ਤਿਆਰੀਆਂ ਹੁੰਦੀਆਂ ਨੇ ਨਾ, ਤਿਆਰੀਆਂ ਤਾਂ ਇਸ ਦੀਆਂ ਵੀ ਹੋਣੀਆਂ, ਕਿਉਂਕਿ ਜਦੋਂ ਪਹਿਲੀ ਵਾਰੀ ਖੁਦ ਸ਼ੁਰੂ ਕੀਤਾ ਸੀਗਾ ਨਾ, ਉਸ ਤੋਂ ਬਾਅਦ ਹੁਣ ਅ, ਦਰਸ਼ਕ ਵੀ ਆਉਣ ਲੱਗ ਗਏ ਤੇ ਜਿਹੜੀਆਂ ਟੀਮਾਂ ਨੇ ਉਹਨਾਂ ਦੀ ਗਿਣਤੀ ਵੀ ਵੱਧ ਗਈ। ਪਹਿਲੀ ਗੱਲ ਤਾਂ ਅ, ਖੁਸ਼ ਬਾਈ ਮੈਂ ਤੁਹਾਡੇ ਤੋਂ ਹੀ ਪੁੱਛੂੰਗਾ, ਸੱਤਵਾਂ ਸਾਲ ਆ, ਪਹਿਲੇ ਸਾਲ ਦੀ ਕੋਈ ਯਾਦ ਜਦੋਂ ਟੂਰਨਾਮੈਂਟ ਸ਼ੁਰੂ ਕੀਤਾ ਸੀਗਾ ਵੀ ਉਦੋਂ ਮਨ 'ਚ ਆਇਆ ਹੋਊਗਾ, ਕਿਉਂਕਿ ਖੇਡਦੇ ਤਾਂ ਆਪਾਂ ਸਾਰੇ ਪਹਿਲਾਂ ਸੀਗਾ, ਵੀ ਉਦੋਂ ਕਦੋਂ ਤੁਹਾਡੀ ਤਿੰਨਾਂ ਦੀ ਸਲਾਹ ਹੋਈ ਵੀ ਯਾਰ ਹੁਣ ਆਪਾਂ ਇਹਨੂੰ ਸੀਪ ਦਾ ਟੂਰਨਾਮੈਂਟ ਕਰਾਇਆ ਕਰੀਏ?
ਹਾਂਜੀ। ਪਹਿਲਾਂ ਤਾਂ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੇ BOL Punjabi ਦੇਖਦਿਆਂ ਨੂੰ, ਸਾਰੇ ਸਰੋਤਿਆਂ ਨੂੰ, ਸਾਰਿਆਂ ਨੂੰ ਸਾਡੀ ਸਾਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅਤੇ ਵੀਰੇ ਇਹ ਨਾ ਜਦੋਂ ਪਹਿਲੀ ਵਾਰ ਵੀਰੇ ਟੂਰਨਾਮੈਂਟ ਕਰਾਇਆ ਸੀ ਸੋਨੀ ਵੀਰੇ, ਜਿਵੇਂ ਨਾ ਆਪਾਂ ਨੋ ਨੋਰਮਲੀ ਸਾਡਾ ਸਾਡੀ ਵਿਉਂਤ ਜਿਵੇਂ ਆਪਾਂ ਕਹਿ ਦਈਏ ਕਿੱਥੋਂ ਬਣੀ, ਆਪਣੇ ਪਹਿਲਾਂ ਆਪਾਂ ਬਾਪੂ ਨਾਲ ਖੇਡਦੇ ਹੁੰਦੇ ਤਾਂ ਕੁਦਰਤੀ ਤਾਂ ਉਹ ਗੱਲ ਇੱਥੇ ਇਹ ਚੀਜ਼ਾਂ ਹੁੰਦੀਆਂ ਨਹੀਂ ਸੀਗੀਆਂ।
ਹੂੰ।
ਅਤੇ ਵੈਸੇ ਹੀ ਅਸੀਂ ਤਿੰਨੇ ਇਕੱਠੇ ਹੋਏ ਸੀ ਯਾਰ ਵੀ ਇੱਦਾਂ ਹੀ ਕਿਤੇ ਮਤਲਬ ਨਾ ਵੀ ਆਪਾਂ ਸੀਪ ਦਾ ਟੀਨ ਟੂਰਨਾਮੈਂਟ ਸ਼ੁਰੂ ਕਰੀਏ ਜਿਹੜਾ ਬਜ਼ੁਰਗਾਂ ਦਾ ਵੀ ਇੰਟਰਟੇਨਮੈਂਟ ਹੋ ਸਕੇ।
ਹੂੰ।
ਅਤੇ ਅਸੀਂ ਨਾ ਵੀਰੇ ਪਹਿਲੀ ਵਾਰ ਜਦੋਂ ਹੋਏ ਸੀ ਤਾਂ ਅਸੀਂ ਨਾ ਪਾਰਕ ਦੇ ਵਿੱਚ ਕਰਾਇਆ ਸੀ ਵੀਰੇ ਆਪਣੀ, ਜਿੱਥੇ ਅਸੀਂ ਰਹਿੰਦੇ ਸੀ ਨਾ ਉੱਥੇ ਦਾ ਆਪਣੇ ਜਮਾਂ ਹੀ ਦਰਾਂ ਮੂਹਰੇ ਪਾਰਕ ਸੀ ਅਤੇ ਉੱਥੇ ਵਿਉਂਤ ਬਣੀ ਅਤੇ ਉੱਥੇ ਅਸੀਂ ਸਟਾਰਟ ਕੀਤਾ।
ਹੂੰ। ਹਾਂ।
ਅਤੇ ਉੱਥੇ ਅਸੀਂ ਪਾਰਕ ਦੇ ਵਿੱਚ ਹੀ ਕਰਾ ਤਾ ਅਤੇ ਅਸੀਂ ਸੋ ਸੋਚਿਆ ਨਹੀਂ ਸੀ ਵੀ ਮਤਲਬ ਫਿਰ ਵੀ ਵੀਰੇ ਮਤਲਬ ਬੱਤੀ ਟੀਮਾਂ ਪਹੁੰਚੀਆਂ ਵੀਰੇ ਅਤੇ ਬਹੁਤ ਸੋ ਹਾਂਜੀ।
ਅੱਛਾ, ਉਹ ਪਹਿ- ਪਹਿਲੇ ਪਹਿਲੀ ਵਾਰੀ ਹੋਈ। ਤੇ ਜਦੋਂ ਪਹਿਲੀ ਵਾਰੀ ਦੱਸਿਆ ਵੀ ਐਂ ਕਰਕੇ, ਜਿਵੇਂ ਤੁਸੀਂ ਸਾਰੇ ਨੇ ਸੁਨੇਹਾ ਲਾਇਆ ਹੋਣਾ ਵੀ ਯਾਰ ਆਪਾਂ ਸੀਪ ਦਾ ਟੂਰਨਾਮੈਂਟ ਕਰਾਇਆ, ਕੀ ਰਿਐਕਸ਼ਨ ਕੀ ਹੁੰਦਾ ਸੀ ਮੂਹਰੋਂ ਵੀ ਆਹ ਕੀ, ਇਹ ਕੀ ਕਰਨ ਲੱਗੇ ਹੋ ਜਾਂ ਕੋਈ ਵਧੀਆ ਗੱਲ ਆ, ਕੀ ਕਹਿੰਦੇ ਸੀ ਬਾਈ ਉਦੋਂ?
ਬਈ ਹਰੇਕ ਅਲੱਗ ਤਰ੍ਹਾਂ ਦੀ ਸੀ। ਜਿਹੜੇ ਤਾਂ ਖੇਲਣ ਵਾਲੇ ਸੀਗੇ ਉਹ ਤਾਂ ਕਹਿੰਦੇ ਵੀ ਬੱਲੇ ਬੱਲੇ ਕਰਾ ਦਿੱਤੀ ਤੁਸੀਂ, ਵਧੀਆ ਕਰ ਲਿਆ, ਬਜ਼ੁਰਗ ਸੀਗੇ ਜਿਵੇਂ।
ਹਾਂ ਹਾਂ ਹਾਂ
ਤਾਂ ਪਰ ਤੈਨੂੰ ਪਤਾ ਬਾਕੀ ਵਿੱਚ ਕਈ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਨੇ।
ਹਾਂ
ਲੱਤਾਂ ਤਾਂ ਇੱਥੇ ਤੱਕ ਖਿੱਚੀਆਂ ਬਾਈ, ਕੰਪਲੇਂਟ ਕਰਤੀ ਕਿਸੇ ਨੇ ਸਾਡੀ, ਜਿਵੇਂ ਡਿਪਾਰਟਮੈਂਟ ਨੂੰ ਕੰਪਲੇਂਟ ਕਰਤੀ ਵੀ ਇਹ ਜਿੱਦਾਂ ਆਪਣਾ ਕਰ ਰਹੇ ਨੇ ਜੂਆ, ਜੂਆ ਬਣਾਤਾ ਮਤਲਬ ਉਹਨਾਂ ਨੇ।
ਹਾਂ
ਤਾਂ ਕਹਿੰਦੇ ਵੀ ਇਹ ਐਂਟਰੀ ਫੀਸ ਨਾ ਕੋਈ ਰੱਖੀ ਸੀ, ਇਨਾਮ ਸੀ ਸਿਰਫ, ਉਹ ਪ੍ਰਾਈਜ਼ ਸੀਗਾ, ਉਹਨਾਂ ਨੇ ਲਾਤਾ ਵੀ ਇਹ ਪੈਸੇ ਦੇ ਰਹੇ ਨੇ, ਵਿੱਚ ਜੂਆ ਖੜਾ ਰਹੇ ਨੇ ਵਿਦਆਊਟ ਵਿਦਆਊਟ ਐਨੀ ਲਾਇਸੈਂਸ।
ਹਾਂ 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 ਹਾਂ
ਤੇ ਉਹ ਕੰਪਲੇਂਟ ਹੋਈ ਤੇ ਫਿਰ ਉਹਨਾਂ ਦਾ ਅਸੀਂ ਸਾਰਾ ਲੈਟਰ ਲਿਖਾ ਕੇ ਸਾਰਾ ਜਵਾਬ ਦਿੱਤਾ।
ਹੂੰ
ਤੇ ਹੁਣ ਬਾਕੀ ਹੁਣ ਸਾਡੇ ਕੋਲ ਸਾਰਾ ਜਿੱਦਾਂ ਪੰਜਾਬੀ 'ਚ ਕਹਿ ਲਈਏ ਮਨਜ਼ੂਰ ਸ਼ੁਦਾ ਹੋ ਗਿਆ ਹੁਣ ਇਹ ਟੂਰਨਾਮੈਂਟ। ਤੇ ਪਹਿਲੇ ਤੋਂ ਬਾਅਦ ਸਾਨੂੰ ਮਿਲ ਗਈ ਸੀ ਉਹ ਲੈਟਰ ਫਿਰ।
ਉਹਦੇ
ਹਾਂਜੀ, ਲਿਖੀ।
ਹਾਂ, ਮੈਨੂੰ ਯਾਦ ਆ, ਅ, ਅ, ਮੈਨੂੰ ਲੱਗਦਾ ਸ਼ਾਇਦ ਉਦੋਂ ਦੋ ਟੂਰਨਾਮੈਂਟ ਹੀ ਹੋਏ ਸੀਗੇ। ਅ, ਉਦੋਂ ਮੈਨੂੰ ਖੁਸ਼ ਦਾ ਫੋਨ ਆਉਂਦਾ, ਖੁਸ਼ ਮੈਨੂੰ ਫੋਨ ਕਰਕੇ ਕਹਿੰਦਾ ਵੀ ਵੀਰੇ ਇੱਕ ਪੰਗਾ ਪੈ ਗਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਕਾਕਾ ਆਹ ਈਮੇਲ ਆਈ ਆ। ਇਹਨੇ ਮੈਨੂੰ ਅ, ਉਹ ਈਮੇਲ ਫਾਰਵਰਡ ਕੀਤੀ, ਉਹਦੇ ਵਿੱਚ ਜਿਹੜੀ ਗੈਂਬਲਿੰਗ ਅਥਾਰਟੀ ਆਫ ਵਿਕਟੋਰੀਆ ਉਹਦੇ ਅ, ਵੱਲੋਂ ਇੱਕ ਕੰਪਲੇਂਟ ਆਈ ਹੋਈ ਸੀਗੀ ਅ, ਕਿ ਭਾਈ ਅ, ਹਾਲਮ ਦੇ ਵਿੱਚ ਜਿਹੜਾ ਹੋਣਾ ਇਹ ਟੂਰਨਾਮੈਂਟ, ਉੱਥੇ ਜੂਆ ਖੇਡਿਆ ਜਾਣਾ ਉੱਪਰ ਟੇਬਲ ਤੇ ਬੈਠ ਕੇ ਪਬਲਿਕਲੀ।
ਹਾਂਜੀ ਹਾਂਜੀ ਬਾਈ, ਹਾਂਜੀ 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 ਹਾਂਜੀ
ਤੇ ਉਹ ਹਾਲਾਂਕਿ ਉਹ ਟੈਨਸ਼ਨ ਵਾਲੀ ਗੱਲ ਜ਼ਰੂਰ ਸੀਗੀ। ਇੱਕ ਦੋ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਦੇ ਵਕੀਲ ਨੇ, ਵਕੀਲਾਂ ਨਾਲ ਵੀ ਗੱਲ ਕੀਤੀ, ਉਹ ਵਕੀਲਾਂ ਨੇ ਵੀ ਕਿਹਾ ਕਿ ਹਾਂ ਭਾਈ ਅ, ਇਸ ਗੱਲ ਦਾ ਤੁਹਾਡਾ ਰਿਸਕ ਆ, ਪਰ ਉਹ ਕਹਿੰਦੇ ਨੇ ਵੀ ਜਿਹਦੀ ਸੋਚ ਇਮਾਨਦਾਰੀ ਹੋਵੇ, ਕਿਉਂਕਿ ਆਪਾਂ ਤਾਂ ਇਸ ਨੂੰ ਐਂਟਰਟੇਨਮੈਂਟ ਦੇ ਤੌਰ ਤੇ ਲੈ ਕੇ ਚੱਲੇ ਸੀਗੇ।
ਹਾਂਜੀ, ਐਂਟਰਟੇਨਮੈਂਟ, ਹਾਂਜੀ
ਅ, ਬਾਈ ਉਹਨਾਂ ਦੀ ਸਾਰੀ ਟੀਮ ਨੇ ਅਸੀਂ ਬੈਠ ਕੇ ਗੱਲਬਾਤ ਕੀਤੀ, ਉਹ ਈਮੇਲ ਕੀਤੀ ਡਿਪਾਰਟਮੈਂਟ ਨੂੰ, ਡਿਪਾਰਟਮੈਂਟ ਨੂੰ ਸਮਝਾਇਆ ਸੀਪ ਹੁੰਦੀ ਕੀ ਆ, ਗੂਗਲ ਤੋਂ ਫੋਟੋਆਂ ਡਾਊਨਲੋਡ ਕੀਤੀਆਂ, ਉਹਦੀ ਹਿਸਟਰੀ ਦੱਸੀ ਵੀ ਜੇ ਇਹ ਜੂਆ ਤਾਂ ਸਾਡੇ ਤਾਂ ਭਾਈ ਰੋਜ਼ ਹੀ ਜੂਆ ਖੇਡੀ ਜਾਂਦੇ ਨੇ, ਵੀ ਇਹ ਜੂਆ ਨੀਗਾ, ਜਿਹੜਾ ਇਨਾਮ ਆ ਉਹ ਇਨਾਮ ਵੀ ਜਿਹੜਾ ਅ, ਹੈਗਾ ਇਹ ਇਕੱਠੇ ਵਲੰਟੀਅਰ ਕਰਦੇ ਨੇ, ਇਹਨਾਂ ਦੇ ਸਪਾਂਸਰ ਹੁੰਦੇ ਨੇ।
ਹਾਂਜੀ
ਇਨਾਮ ਬਾਰੇ ਵੀ ਗੱਲ ਕਰਨੀ ਆ, ਟਰੋਫੀ ਬਾਰੇ ਵੀ ਗੱਲ ਕਰਨੀ ਆ। ਇਹ ਟਰੋਫੀ ਦੀ ਜਿਹੜੀ ਕਾਢ ਆ ਨਾ, ਇਹ ਪਾਲੇ ਬਾਈ ਦੀ ਸ਼ਰਾਰਤ ਆ। ਇਹ ਜਿਵੇਂ ਉਹ ਕਹਿੰਦੇ ਹੁੰਦੇ ਨੇ ਨਾ ਵੀ ਅਸੀਂ ਦੇਣੀ ਹੋਈ ਨਹੀਂ ਕਿਸੇ ਨੂੰ, ਮੈਨੂੰ ਲੱਗਦਾ ਬਾਈ ਉਹਨਾਂ ਨੇ ਇਹ ਟਰੋਫੀ ਇਸੇ ਲਈ ਰੱਖੀ ਹੋਈ ਆ। ਟਰੋਫੀ ਵੱਡੀ ਬਣਾ ਲਈ, ਸੋਹਣੀ ਬਣਾ ਲਈ, ਪਰ ਇਹਨਾਂ ਨੇ ਸ਼ੁਰੂ 'ਚ ਸ਼ਰਤ ਰੱਖਤੀ, ਇਹ ਕਹਿੰਦੇ ਵੀ ਜਿਹੜੀ ਟੀਮ ਤਿੰਨ ਵਾਰੀ ਜਿੱਤੂਗੀ ਉਹ ਤੀਜੀ ਵਾਰੀ ਇਹ ਟਰੋਫੀ ਆਪਦੇ ਘਰੇ ਲੈ ਜਾਵੇ। ਭਾਈ ਹੁਣ ਅਹ, ਐਡੀ ਤਾਂ ਵਰਲਡ ਕੱਪ ਨਹੀਂ ਕੋਈ ਕ੍ਰਿਕਟ ਦਾ, ਮੈਨੂੰ ਲੱਗਦਾ ਤਿੰਨ ਵਾਰੀ ਲਗਾਤਾਰ ਆਸਟ੍ਰੇਲੀਆ ਜਿੱਤਿਆ ਹੋਣਾ। ਪਹਿਲੇ ਵੀ ਪਹਿਲਾਂ ਤਾਂ ਇਹੀ ਗੱਲ ਵੀ ਐਡੀ ਸੋਹਣੀ ਟਰੋਫੀ ਬਣਾ ਕੇ ਹੁਣ ਦੇਣ ਨੂੰ ਜੀ ਨਹੀਂ ਕਰਦਾ।
ਤੇ ਬਾਈ ਦੇਣ ਨੂੰ ਜੀ ਵਾਲੀ ਗੱਲ ਨਹੀਂ ਹੈਗੀ।
ਹਾਂ,
ਇਹਦੇ ਵਿੱਚ ਇੱਕ ਇਹ ਹੋ ਜਾਊਗਾ ਵੀ ਆਪਾਂ ਤਿੰਨ ਤੋਂ ਦੋ ਸਾਲ ਤੱਕ ਕਰਤਾ ਵੀ ਜਿਹੜੀ, ਹਾਂ ਦੋ ਸਾਲ ਤੋਂ ਕਰਤਾ ਵੀ ਜਿਹੜੀ ਇੱਕੋ ਟੀਮ ਇੱਕੋ ਬੰਦੇ ਦੋ ਸਾਲ।
ਅੱਛਾ, ਹਾਂ, ਨਹੀਂ ਇਹ ਇਹ ਇਸ ਸਾਲ ਕਿ ਪਿਛਲੇ ਸਾਲ ਕੀਤਾ ਸੀ?
ਹੈ, ਪਿਛਲੇ ਸਾਲ ਕੀਤਾ ਸੀ।
ਮਤਲਬ ਜਿਹੜੀ ਪਿਛਲੇ ਸਾਲ ਟੀਮ ਜਿੱਤੀ ਆ ਉਹ ਇਸ ਸਾਲ ਜਿੱਤ ਗਈ ਤਾਂ ਇਹ ਲੈ ਜੂਗੀ
ਇਹ ਲੈ ਜੂਗੀ ਗਿਆਰਾਂ ਸੌ ਡਾਲਰ।
ਗਿਆਰਾਂ ਸੌ ਡਾਲਰ ਵੀ ਨਾਲ ਲੈ ਕੇ ਜਾਊਗੀ।
ਗਿਆਰਾਂ ਸੌ ਡਾਲਰ, ਹਾਂਜੀ।
ਹਾਂ ਹਾਂ
ਤੇ ਉਹ ਹੋਊਗਾ ਕੱਪ ਪਲੱਸ ਗਿਆਰਾਂ ਸੌ ਡਾਲਰ, ਜਿਹੜੀ ਇੱਕੋ ਟੀਮ ਦੋ ਸਾਲ ਲਗਾਤਾਰ ਜਿੱਤੂਗੀ।
ਹਾਂ ਹਾਂ। ਲੈ ਬਈ ਇਹ ਇਹ ਨਾ ਇੱਕ ਤੁਹਾਨੂੰ ਹੋਰ ਦੱਸਦਾ, ਜਿਵੇਂ ਬਾਕੀ ਟੂਰਨਾਮੈਂਟ ਹੌਲੀ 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 ਸ਼ੇਪ ਚ ਆਉਂਦੇ ਹੁੰਦੇ ਨੇ ਨਾ, ਇਸ ਟੂਰਨਾਮੈਂਟ ਦਾ ਵੀ ਸਾਰਾ ਰਿਕਾਰਡ ਔਨ ਰਿਕਾਰਡ ਹੁੰਦਾ। ਇਹਨਾਂ ਕੋਲੇ ਆਪਦਾ ਜਿਹੜਾ ਖਾਤਾ ਲਾਇਆ ਹੋਇਆ, ਕਿਹੜੀਆਂ ਟੀਮਾਂ ਪਹਿਲੀ ਵਾਰੀ ਆਈਆਂ ਸੀਗੀਆਂ, ਪਿਛਲੀ ਵਾਰੀ ਕਿਹੜੀ ਟੀਮ ਜਿੱਤੀ ਸੀ, ਕਿਹੜੀ ਜੋੜੀ ਜਿੱਤੀ ਸੀ। ਬਾਈ ਹੁਣ ਕੁਐਸਚਨ ਸੱਚ ਮੈਨੂੰ ਇੱਕ ਹੋਰ ਯਾਦ ਆ ਗਿਆ, ਇੱਕ ਤਾਂ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਵਾਂ ਕਿ ਜਿਹੜਾ ਸੀਪ ਦਾ ਟੂਰਨਾਮੈਂਟ ਆ ਪੰਦਰਾਂ ਨਵੰਬਰ ਨੂੰ ਹੋਣਾ, ਕਿੱਥੇ ਹੋਣਾ ਐਡਰੈਸ ਸਕਰੀਨ ਤੇ ਚੱਲ ਰਿਹਾ। ਜਿਹੜੀ ਟਰੋਫੀ ਦੀ ਗੱਲ ਕਰ ਰਿਹਾ ਨਾ ਬਾਈ ਪਾਲ ਗਰੇਵਾਲ ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਇਹ ਤਿੰਨ ਸਾਲ ਭਾਵੇਂ ਟਰੋਫੀ ਤੇ ਲਿਖਿਆ ਹੋਇਆ ਵੀ ਤੀਜੇ ਸਾਲ ਦੇ ਵਿਨਰ ਨੂੰ ਮਿਲਣੀ ਆ, ਪਰ ਹੁਣ ਤੀਜੇ ਦੀ ਬਜਾਏ ਜਿਹੜਾ ਦੂਸਰੇ ਸਾਲ ਦਾ ਵਿਨਰ ਹੋਊਗਾ ਉਹਨੂੰ ਟਰੋਫੀ ਤੇ ਪਹਿਲਾ ਇਨਾਮ ਗਿਆਰਾਂ ਸੌ ਡਾਲਰ ਆ ਜਿਹੜਾ ਉਹ ਦਿੱਤਾ ਜਾਣਾ। ਬਈ ਇੱਕ ਹੁਣ ਇਹਦੇ 'ਚ ਕੰਡੀਸ਼ਨ ਇਹ ਵੀ ਹੋ ਜਾਂਦੀ ਆ ਨਾ ਵੀ ਜਿਵੇਂ ਸਮਝ ਲਓ ਪਿਛਲੀ ਵਾਰੀ ਮੈਂ ਤੇ ਖੁਸ਼ ਉਸ ਟੀਮ 'ਚ ਖੇਡ ਕੇ ਜਿੱਤੇ ਸੀਗੇ, ਐਤਕੀ ਖੁਸ਼ ਨਹੀਂ ਆ ਸਕਿਆ ਆਪਾਂ, ਕਿਉਂਕਿ ਵੈਸੇ ਤਾਂ ਬਜ਼ੁਰਗਾਂ ਨੇ ਆਉਣਾ ਹੁੰਦਾ, ਐਤਕੀ ਖੁਸ਼ ਨਹੀਂ ਆ ਸਕਿਆ, ਮੇਰੇ ਖੁਸ਼ ਦੀ ਬਜਾਏ ਮੇਰੀ ਜੋੜੀ ਬਣ ਗਈ ਅਵੀ ਦੇ ਨਾਲ। ਹੁਣ ਮੈਂ ਤੇ ਬਾਈ ਅਵੀ ਪੰਧੇਰ ਨੇ ਇਸ ਵਾਰ ਫੇਰ ਜਿੱਤ ਲਿਆ, ਇਹ ਟਰੋਫੀ ਮਿਲੂਗੀ ਸਾਨੂੰ ਕਿ ਨਹੀਂ?
ਨਹੀਂ ਵੀ ਦੋ ਪਲੇਅਰ ਸੇਮ ਹੋਣੇ ਚਾਹੀਦੇ,
ਸੇਮ ਪਲੇ, ਸੇਮ ਟੀਮ ਹੀ ਸੇਮ ਹੋਣੀ ਚਾਹੀਦੀ ਆ,
ਸੇਮ ਟੀਮ ਹੋਣੀ ਚਾਹੀਦੀ ਹੈ।
ਨਹੀਂ
ਸੇਮ ਟੀਮ ਹੋਊਗੀ।
ਇਹ
ਹੁਣ ਜਿਵੇਂ ਇਹ ਇਹਦੇ 'ਚ ਨਾ ਗੱਲ ਇਹੀ ਹੋ ਜਾਂਦੀ ਹੈ, ਜਿਵੇਂ ਹੁਣ ਆਪਣੇ ਬਜ਼ੁਰਗਾਂ ਨੇ ਵੀ ਇਹ ਦੇਖਣਾ ਹੈ ਨਾ, ਹੁਣ ਕਿਸੇ ਦਾ ਵੀਜ਼ਾ ਲੱਗਿਆ, ਕਿਸੇ ਦੇ ਧੀ ਭੈਣ ਨੇ ਨਹੀਂ ਸੱਦਿਆ, ਬਜ਼ੁਰਗ ਬਿਮਾਰ ਹੋ ਗਿਆ, ਜਾਂ ਐਤਕੀ ਭਾਈ ਨਵੰਬਰ ਦਾ ਮਹੀਨਾ ਉੱਥੇ ਵਿਆਹਾਂ 'ਚ ਚਲਿਆ ਗਿਆ, ਅਗਲਾ ਕਹਿੰਦਾ ਮੇਰਾ ਜੋੜੀਦਾਰ ਤਾਂ ਉੱਥੇ ਆ ਪਰ ਮੈਂ ਹੈਗਾ, ਮੈਂ ਜਿੱਤ ਗਿਆ ਤੇ ਮੈਨੂੰ ਦੇਣੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਕੰਡੀਸ਼ਨ ਆਪਣੀਆਂ ਵੀ ਹੁਣ।
ਪਰ ਹਾਂਜੀ, ਪਰ ਬਾਈ ਜਿਹੜੇ ਲਾਸਟ ਈਅਰ ਜਿੱਤੇ ਨੇ ਉਹ ਆਪਣੇ ਬਜ਼ੁਰਗ ਨਹੀਂ ਹੈਗੇ, ਉਹ ਜੋ ਮੁੰਡੇ ਹੀ ਨੇ ਸਮਝ ਲਓ, ਉਹ ਸਟੂਡੈਂਟ ਵੀਜ਼ੇ ਤੇ ਹੀ ਨੇ ਸ਼ਾਇਦ, ਇੱਕ ਸਟੂਡੈਂਟ ਇੱਕ ਪਰਮਾਨੈਂਟ ਹੈ ਸ਼ਾਇਦ।
ਹਾਂ ਹਾਂ
ਤੇ ਚਾਂਸ ਹੈਗੇ ਆ ਵੀ ਜੇ ਐਤਕੀ ਕਰਕੇ ਆਉਣਗੇ ਤਿਆਰੀ ਲੈ ਕੇ ਜਾ ਸਕਦੇ ਆ।
ਅੱਛਾ
ਇੱਕ
ਅੱਛਾ, ਪਿਛਲੀ ਵਾਰੀ ਜਿਹੜੇ ਜਿੱਤੇ ਸੀਗੇ ਉਹ ਸਟੂਡੈਂਟ ਸੀਗੇ, ਇਹ ਬੜੀ
ਹਾਂਜੀ ਹਾਂਜੀ, ਉਹ ਮੁੰਡੇ, ਹਾਂਜੀ, ਉਹ ਬਜ਼ੁਰਗ ਨਹੀਂ ਹੈਗੇ, ਮਤਲਬ ਥੋੜੀ ਉਮਰ ਦੇ ਨੇ ਮੁੰਡੇ ਉਹ, ਮਤਲਬ ਥਰਟੀ ਫਾਈਵ ਫੋਰਟੀ ਥਰਟੀ ਫਾਈਵ ਦੇ ਸਮਥਿੰਗ।
ਹਾਂ ਮੈਨੂੰ ਇਹ ਬੜੀ ਹੈਰਾਨੀ ਵਾਲੀ ਗੱਲ ਆ ਇਹ ਵੀ ਵੈਸੇ ਤਾਂ ਬਜ਼ੁਰਗਾਂ ਦੀ ਗੇਮ ਆ ਇਹ, ਕਿਉਂਕਿ ਮੈਂ ਕਦੇ ਵੀ ਦੇਖਿਆ ਆਪਣੇ ਪਿੰਡ 'ਚ ਜਾਈਏ ਨਾ ਬਜ਼ੁਰਗ ਸੀਪ ਦੇ ਵਿੱਚ ਤਾਂ ਨਹੀਂ ਤੁਹਾਨੂੰ ਦਾਅ ਆਉਣ ਦਿੰਦੇ ਹਨਾ, ਪਰ ਇਹ ਹੈਰਾਨੀ ਦੀ ਗੱਲ ਆ ਵੀ ਆਪਣੀ ਨੌਜਵਾਨ ਪੀੜ੍ਹੀ ਵੀ ਜੁੜੀ ਹੋਈ ਆ।
ਹਾਂਜੀ ਹਾਂਜੀ, ਪੈਸੇ ਦਾ। ਹਾਂਜੀ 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 ਹਾਂਜੀ। ਉਹ ਬਾਈ ਉੱਦਾਂ ਹੀ ਕਹਿੰਦਾ ਸ਼ੌਂਕ ਹੀ ਬਹੁਤ ਆ, ਕਹਿੰਦਾ ਇੰਡੀਆ ਬਸ ਸਮਝ ਲਓ ਵੀ ਚਬੂਤਰੇ ਤੇ ਹੀ ਬੈਠ ਕੇ ਖੇਡੀ ਵੀ ਆ ਕਰੀ।
ਹਾਂ ਹਾਂ ਨਹੀਂ ਗੁੱਡ ਬਾਈ, ਪਰ ਤੁਸੀਂ ਕੁਛ ਕਹਿ ਰਹੇ ਸੀ।
ਹਾਂਜੀ ਹਾਂਜੀ
ਇੱਕ ਚੀਜ਼ ਹੋਰ ਆ, ਜਿਹੜੀ ਵੀ ਕੋਈ ਚੀਜ਼ ਕਦੇ ਹੋਂਦ 'ਚ ਆ ਜਾਂਦੀ ਆ, ਇੱਕ ਨਾ ਇੱਕ ਦਿਨ ਉਹਨੇ ਜਾਣਾ ਹੀ ਜਾਣਾ।
ਹਾਂ ਹਾਂ
ਹਾਂਜੀ
ਮੈਨੂੰ ਹਿਸਾਬ ਨਾਲ ਵੀ ਪਤਾ ਨਹੀਂ ਅਨਦਰ ਟੈਨ ਈਅਰ ਜਾਂ ਪੰਜ ਸਾਲ ਜਾਂ ਆਹੀ ਸਾਲ, ਵੀ ਇੱਕ ਦਿਨ ਤਾਂ ਕੋਈ ਨਾ ਕੋਈ ਲੈ ਕੇ ਜਾਊਗਾ, ਇਹ ਮੈਨੂੰ ਵਿਸ਼ਵਾਸ ਆ ਹੰਡਰਡ ਪਰਸੈਂਟ।
ਹਾਂ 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 ਪਰ ਮੈਨੂੰ ਲੱਗਦਾ ਇਹ ਇਹਦੇ ਪਿੱਛੇ ਨਾ ਮੇਰੀ ਪਹਿਲਾਂ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਸਾਡੀ ਗੱਲ ਹੋਈ ਜਾਂਦੀ ਸੀਗੀ, ਇਹਦੇ ਨਾਲ ਇੱਕ ਹੋਰ ਚੀਜ਼ ਬਣਦੀ ਆ ਕਿ ਜਿਹੜੀਆਂ ਟੀਮਾਂ ਨੇ ਨਾ ਉਹ ਜੁੜੀਆਂ ਰਹਿੰਦੀਆਂ ਨੇ। ਜਿਵੇਂ ਹੁਣ ਪਿਛਲੇ ਸਾਲ ਵਾਲੀ ਟੀਮ ਜਿਹੜੀ ਜਿੱਤੀ ਆ ਉਹ ਪੰਦਰਾਂ ਨਵੰਬਰ ਨੂੰ ਕਿਤੇ ਵੀ ਹੋਵੇ, ਕੋਈ ਵੀ ਉਹ ਦੋਨੇ ਜਿਹੜੇ ਸਟੂਡੈਂਟ ਨੇ ਉਹ ਕੰਮ ਕਰਦੇ ਹੁਣ, ਉਹਨਾਂ ਨੇ ਕਹਿਣਾ ਪੰਦਰਾਂ ਨਵੰਬਰ ਨੂੰ ਛੁੱਟੀ ਕਰ ਲਾ, ਪਿਛਲੀ ਵਾਰੀ ਜਿੱਤੇ ਸੀ, ਐਤਕੀ ਆਪਣੇ ਚਾਂਸ ਹੈਗੇ ਨੇ, ਜੇ ਜਿੱਤ ਕੇ ਟਰੋਫੀ ਆਪਾਂ ਲੈ ਆਉਣੀ ਆ ਹਨਾ।
ਹਾਂਜੀ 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 ਹਾਂਜੀ।
ਇਹ ਇੱਕ ਵਧੀਆ ਗੱਲ ਆ ਜੀ ਟੀਮਾਂ ਨੂੰ ਆਪਸ ਦੇ ਨਾਲ ਜੋੜਨ ਦਾ।
ਇਹ ਖਿੱਚ ਦਾ ਕੇਂਦਰ ਬਣ ਗਈ ਹੁਣ ਇੱਕ ਚੀਜ਼।
ਹਾਂ ਹਾਂ ਹਾਂ। ਅੱਛਾ ਬਈ, ਜੇ ਆਪਾਂ ਜਾਣਕਾਰੀ ਲਈ ਦੱਸ ਦਈਏ ਕੁਛ ਬਈ ਕਿੱਥੇ ਹੋਣਾ ਟੂਰਨਾਮੈਂਟ, ਪਹਿਲਾਂ ਤਾਂ ਇਹੀ ਦੱਸ ਦਈਏ।
ਇਹ ਵੀਰੇ ਜਿਵੇਂ ਆਪਣਾ ਪਿਛਲੇ ਪਿਛਲੇ ਸਾਲ ਵੀ ਆਪਣੇ ਹਾਲਮ ਹੀ ਹੋਇਆ ਸੀ ਵੀਰੇ, ਐਤਕੀ ਵੀ ਉੱਥੇ ਹੀ ਹੋਣਾ ਵੀ ਆਪਣਾ ਇੱਕ ਸੌ ਅਠਾਰਾਂ ਨੰਬਰ ਫਲੋਏ ਰੋਡ ਹਾਲਮ ਦੇ ਵਿੱਚ ਹੀ ਹੋਣਾ ਵੀਰੇ ਇਹ।
ਹਾਂ ਹੂੰ
ਅਤੇ ਇਹ ਵੀਰੇ ਪੰਦਰਾਂ ਨਵੰਬਰ ਨੂੰ ਹੋਣਾ ਵੀਰੇ, ਅਤੇ ਦਸ ਵਜੇ ਵੀਰੇ ਐਂਟਰੀਆਂ ਸਟਾਰਟ ਹੋ ਜਾਣੀਆਂ, ਅਤੇ ਆਪਾਂ ਵੀਰੇ ਸਾਢੇ ਬਾਰਾਂ ਇੱਕ ਵਜੇ ਤਾਈਂ ਮੈਕਸੀਮਮ ਐਂਟਰੀ ਕਰਾਂਗੇ।
ਹਾਂ ਹਾਂ
ਉਹਦਾ ਮਤਲਬ ਇਹੀ ਆ ਵੀ ਵੀਰੇ ਮਤਲਬ ਇਹ ਕਰਨ ਨੂੰ ਜਿਵੇਂ ਆਪਾਂ ਕਈ ਵਾਰ ਆਪਾਂ ਟਾਈਮ ਘੱਟ ਵੀ ਪਾ ਦਿੰਦੇ, ਕਿਉਂਕਿ ਵੀਰੇ ਆਪਣੇ ਟੂਰਨਾਮੈਂਟ 'ਤੇ ਬਾਬੇ ਦੀ ਕਿਰਪਾ ਨਾਲ ਵੀ ਆਪਣੇ ਲਾ ਲਓ ਵੀ ਟਾਰਨੇਟ ਹੋ ਗਿਆ, ਸ਼ੈਪਟਨ ਤੋਂ ਵੀ ਦੋ ਦੋ ਟੀਮਾਂ ਪੱਕੀਆਂ ਆਉਂਦੀਆਂ ਵੀਰੇ, ਕਿਉਂਕਿ ਜਿਹੜੇ ਬੰਦੇ ਦੂਰ ਵਾਲੇ ਹੁੰਦੇ ਆ ਵੀਰੇ ਮਾੜਾ ਮੋਟਾ ਟਾਈਮ ਲੱਗ ਜਾਂਦਾ ਉਹਨੂੰ।
ਹਾਂ
ਇਸ ਕਰਕੇ ਅਸੀਂ ਮੈਕਸੀਮਮ ਵੀਰੇ ਇੱਕ ਵਜੇ ਤੱਕ ਸੋਚਿਆ ਵੀ ਦਸ ਤੋਂ ਇੱਕ ਐਂਟਰੀਆਂ ਕਰਨੀਆਂ, ਇੱਕ ਵਜੇ ਤੋਂ ਬਾਅਦ ਵੀਰੇ ਕਿਸੇ ਦੀ ਐਂਟਰੀ ਨਹੀਂ ਕਰਨੀ ਹੈਗੀ।
ਹੂੰ ਠੀਕ ਹੈ।
ਹਾਂਜੀ, ਅਤੇ ਪਿਛਲੀ ਵਾਰ ਜਿਵੇਂ ਲਾ ਲਓ ਵੀ ਐਤਕੀ ਮੰਨ ਕੇ ਆਪਣੇ ਵੀਰੇ ਅਠੱਤਰ ਟੀਮਾਂ ਸੀਗੀਆਂ ਪਿਛਲੇ ਟੂਰਨਾਮੈਂਟ 'ਤੇ ਵੀਰੇ, ਅਤੇ ਉਹਦੇ ਵਿੱਚ ਪਹਿਲੇ ਤਿੰਨ ਨਾਮ ਵੀਰੇ ਆਪਣੇ ਯੰਗ ਮੁੰਡਿਆਂ ਨੇ ਲਾਏ ਸੀ ਵੀਰੇ।
ਹਾਂ ਹੂੰ ਹਾਂ ਇਹਦੇ 'ਚ ਅਹ, ਇੱਕ ਗੱਲ ਹੋ ਜਾਂਦੀ ਆ ਵੀ ਬਈ ਅਹ, ਕਿਉਂਕਿ ਆਪਣੇ ਬਜ਼ੁਰਗ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਨੇ ਸੀਪ ਦੇ ਨਾਲ।
ਹਾਂਜੀ।
ਅਹ, ਹੁਣ ਜਿਵੇਂ ਹਾਲਮ ਆਪਾਂ ਟੂਰਨਾਮੈਂਟ ਰੱਖਿਆ, ਜਿਵੇਂ ਬਾਈ ਦੱਸਦੇ ਕਿਸੇ ਨੇ ਸ਼ੈਪਟਨ ਤੋਂ ਆਉਣਾ, ਕਿਸੇ ਨੇ ਨਾਰਥ ਤੋਂ ਆਉਣਾ, ਕਿਸੇ ਨੇ ਟਾਰਨੈਟ ਅਲੀ ਵੈਸਟ ਤੋਂ ਆਉਣਾ, ਹਨਾ।
ਹਾਂਜੀ ਵੀਰੇ।
ਅਹ, ਬਜ਼ੁਰਗਾਂ ਨੂੰ ਆਉਣ ਦੇ ਵਿੱਚ ਬੜੀ ਪ੍ਰੋਬਲਮ ਹੁੰਦੀ ਆ। ਕਿਸੇ ਦਾ ਤਾਂ ਕੋਈ ਅ, ਧੀ ਪੁੱਤ ਹੁੰਦਾ, ਅਗਲਾ ਕਹਿੰਦਾ ਵੀ ਯਾਰ ਅ, ਮੈਂ ਲੈ ਕੇ ਜ਼ਰੂਰ ਜਾਣਾ ਉਸ ਟੂਰਨਾਮੈਂਟ ਤੇ।
ਲੈ ਕੇ ਆਉਂਦੇ। ਹਾਂਜੀ।
ਕਈ ਬਜ਼ੁਰਗ ਇਕੱਲੇ ਹੁੰਦੇ ਨੇ, ਹਨਾ। ਜਿਵੇਂ ਹੁਣ ਕੋਈ ਬਜ਼ੁਰਗ ਆਪਦੀ ਇੱਥੇ ਕੁੜੀ ਕੋਲੇ ਮਿਲਣ ਆਇਆ ਹੋਇਆ, ਹਨਾ, ਅ, ਉਹਦੇ ਕੋਲੇ ਟਾਈਮ ਨਹੀਂ ਗਾ, ਜਾਂ ਉਸ ਦਿਨ ਪੰਦਰਾਂ ਨਵੰਬਰ ਨੂੰ ਕੁਦਰਤੀ ਉਹਦਾ ਕੰਮ ਹੈ, ਬਜ਼ੁਰਗ ਆ ਨਹੀਂ ਸਕਦੇ, ਹਨਾ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਲਈ ਕੋਈ ਪ੍ਰਬੰਧ ਹੈਗਾ ਟਰਾਂਸਪੋਰਟ ਦਾ?
ਹਾਂਜੀ ਬਾਈ, ਹਰੇਕ ਵਾਰੀ ਹੁੰਦਾ ਉਹ ਤਾਂ।
ਹੂੰ
ਆਪਾਂ ਉਹਨਾਂ ਨੂੰ ਇਹੀ ਕਿਹਾ ਵੀ ਰੇਲਵੇ ਸਟੇਸ਼ਨ ਤੱਕ ਆ ਜਾਓ, ਟ੍ਰੇਨ ਸਟੇਸ਼ਨ ਤੱਕ ਤੁਸੀਂ ਹੈਲਮ ਸਟੇਸ਼ਨ 'ਤੇ, ਉੱਥੋਂ ਆਪਾਂ ਟਰਾਂਸਪੋਰਟ ਉਹਨਾਂ ਨੂੰ ਫਿਰ ਚੱਕਣ ਦਾ ਵੀ ਅਤੇ ਛੱਡਣ ਦਾ ਵੀ, ਉਹ ਆਪਾਂ ਜ਼ਿੰਮੇਵਾਰੀ ਹੁੰਦੀ ਹੈ।
ਜੀ। ਅੱਛਾ, ਠੀਕ ਹੈ ਜੀ।
ਹਾਂਜੀ। ਜੇ ਕੋਈ ਇੱਧਰ ਅਰਾਊਂਡ ਰਹਿੰਦਾ ਤਾਂ ਪਹਿਲਾਂ ਦੱਸ ਦੂਗਾ ਤਾਂ ਹੋ ਸਕਦਾ ਆਪਾਂ ਨੂੰ, ਜਿੱਦਾਂ ਕੋਈ ਯਾਰ ਦੋਸਤ ਆਉਂਦਾ ਵਾ ਤਾਂ ਉਹਨੂੰ ਵੀ ਕਹਿ ਦਈਦਾ ਵੀ ਬਾਈ ਚੱਕ ਲਿਆਓ ਜਾ ਕੇ।
ਹਾਂ, ਕਿਉਂਕਿ ਅੱਜ ਕੱਲ੍ਹ ਤਾਂ ਆਪਾਂ ਜਿੱਥੇ ਵੀ ਜਾਂਦੇ ਆ ਨਾ, ਅ, ਉੱਥੇ ਹੀ ਦੇਖਦੇ ਆ ਵੀ ਉੱਥੇ ਘੱਟੋ ਘੱਟ ਪੰਦਰਾਂ ਵੀਹ ਬਜ਼ੁਰਗ ਬੈਠੇ ਹੁੰਦੇ ਨੇ, ਗੱਲਾਂ ਬਾਤਾਂ ਕਰ ਰਹੇ ਹੁੰਦੇ ਨੇ, ਹਨਾ।
ਹਾਂਜੀ। ਹੁੰਦੇ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਉਹਨਾਂ ਨੂੰ ਇਹੀ ਲੱਗਦਾ ਹੁੰਦਾ, ਜਿਵੇਂ ਅੱਜ ਵੀ ਖੁਸ਼ ਜਦੋਂ ਸਟੂਡੀਓ ਆ ਰਿਹਾ ਸੀਗਾ ਤੇ ਰਾਹ ਦੇ ਵਿੱਚ ਇਹਨੇ ਦੇਖਿਆ ਕਿ ਉੱਥੇ ਪੰਜ ਸੱਤ ਬੰਦੇ ਜਿਹੜੇ ਬਜ਼ੁਰਗ ਬੈਠੇ ਨੇ, ਤੇ ਇਹ ਗਿਆ, ਇਹਨੇ ਜਾ ਕੇ ਦੱਸਿਆ ਕਿ ਅੰਕਲ ਅਸੀਂ ਪੰਦਰਾਂ ਤਰੀਕ ਨੂੰ ਸੀਪ ਦਾ ਟੂਰਨਾਮੈਂਟ ਕਰਾ ਰਹੇ ਹਾਂ। ਉਹ ਕਹਿੰਦੇ ਯਾਰ ਅ, ਵੀ ਬੇਟਾ ਸਾਨੂੰ ਆਉਣ ਲਈ ਨਹੀਂ ਮਿਲਦਾ, ਕੋਈ ਲੈ ਕੇ ਜਾਣ ਵਾਲਾ ਨਹੀਂ ਹੁੰਦਾ। ਤੇ ਖੁਸ਼ ਨੇ ਉਹਨਾਂ ਨੂੰ ਕਿਹਾ ਕਿ ਆਹ ਮੇਰਾ ਨੰਬਰ ਆ, ਤੁਸੀਂ ਮੈਨੂੰ ਦੱਸ ਦਿਓ ਕਿ ਕਿੰਨੇ ਬੰਦੇ ਹੋਵੋਗੇ।
ਹਾਂਜੀ
ਹਾਂਜੀ।
ਉਹ ਕਹਿੰਦੇ ਅਸੀਂ ਪੰਦਰਾਂ ਪਤਾ ਨਹੀਂ ਸੋਲਾਂ ਬੰਦੇ ਆ ਜਿਹੜੇ ਅਸੀਂ ਜਾ ਰਹੇ ਹਾਂ, ਹਨਾ।
ਹਾਂਜੀ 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 ਹਾਂਜੀ
ਬਈ ਕਿੰਨਾ ਕੁ ਇਕੱਠ ਹੋ ਜਾਂਦਾ ਜੇਕਰ ਆਪਾਂ ਟੀਮਾਂ ਦੇ ਇਕੱਠ ਦੇ ਵਾਈਜ਼ ਦੇਖ ਲਈਏ?
ਹਾਂਜੀ।
ਟੀਮਾਂ ਵੀਰੇ ਐਗਜ਼ਾਮਪਲ ਵੀ ਆਪਣੇ ਨਾਈਨਟੀ ਟੂ ਤੱਕ ਵੀ ਪਹੁੰਚੀਆਂ ਹੈ ਨਾ ਬਈ, ਨਾਈਨਟੀ ਟੂ ਤੱਕ ਵੀ ਪਹੁੰਚ ਗਈਆਂ ਵੀਰੇ।
ਹਾਂਜੀ। ਮੈਨੂੰ ਲੱਗਦਾ ਜਦੋਂ ਹੈਂਪਟਨ ਪਾਰਕ ਸੀਗਾ ਉਦੋਂ, ਹੈਂਪਟਨ ਪਾਰਕ ਹਾਲ ਕਾਫੀ ਵੱਡਾ ਸੀਗਾ ਜੀ,
ਪਰ ਹਾਂਜੀ,
ਹਾਂਜੀ।
ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਆ।
ਪਰ ਇਹ ਵੀਰੇ ਸ਼ ਮਤਲਬ ਅਸੀਂ ਮਤਲਬ ਜਿਵੇਂ ਹੁਣ ਆਪਣੇ ਮੇ ਮੇਲੇ ਹੁੰਦੇ ਆ ਵੀਰੇ, ਐਗਜ਼ਾਮਪਲ ਵੀਰੇ ਕਬੱਡੀ ਟੂਰਨਾਮੈਂਟ ਹੋ ਜਾਂਦਾ ਵੀਰੇ, ਇਹ ਅਸੀਂ ਪਿਛਲੇ ਵੀਰੇ ਦਸ ਗਿਆਰਾਂ ਸਾਲ ਤੋਂ ਲੱਗੇ ਹੋਏ ਹਾਂ ਅਸੀਂ, ਮਤਲਬ ਸਾਡੀ ਟੀਮ ਅਸੀਂ ਟੂਰਨਾਮ ਕਬੱਡੀ ਟੂਰਨਾਮੈਂਟ 'ਤੇ ਵੀ ਜਾ ਕੇ ਅਸੀਂ ਸੀਪ ਕਰਾਈ ਹੈ ਵੀ ਲੋਕਾਂ ਨੂੰ ਪਤਾ ਲੱਗੇ, ਜਿਹਨਾਂ ਮੋਸਟਲੀ ਆਪਣੇ ਪਿੰਡ ਵਾਲਿਆਂ ਨੂੰ ਪਤਾ ਹੁੰਦਾ, ਪਰ ਪਰ ਕਈਆਂ ਨੂੰ ਜਿਹਨੂੰ ਨਹੀਂ ਵੀ ਪਤਾ ਵੀਰੇ, ਉਹਨਾਂ ਨੂੰ ਵੀ ਇਹ ਚੀਜ਼ ਮੂਹਰੇ ਲੈ ਕੇ ਆਉਂਦੀ ਆ ਵੀ ਹਾਂ ਸੀਪ ਇੱਦਾਂ ਦੀ ਚੀਜ਼ ਆ, ਬਜ਼ੁਰਗਾਂ ਦੀ ਇੰਟਰਟੇਨਮੈਂਟ ਆ ਅਤੇ ਲੋਕ ਜੋੜੇ ਆ ਵੀਰੇ ਨਾਲ ਆਪਦੇ।
ਹਾਂ ਹਾਂ,
ਅਸੀਂ ਉੱਥੇ ਆਪ ਜਾ ਕੇ ਮਤਲਬ ਅਸੀਂ ਘੱਟੋ ਘੱਟ ਨਹੀਂ, ਜੇ ਆਪਾਂ ਵੈਸੇ ਸੋਚਿਆ ਜਾਵੇ ਤਾਂ ਅਸੀਂ ਪੱਚੀ ਤੀਹ ਟੂਰਨਾਮੈਂਟ ਕਰਾਤੇ ਵੀਰੇ ਹੁਣ ਤੱਕ।
ਠੀਕ ਹੈ।
ਅਤੇ
ਪਰ ਜਿਹੜਾ ਇਹ ਸਾਲਾਨਾ ਟੂਰਨਾਮੈਂਟ ਹੁੰਦਾ ਉਹ ਆਪਣਾ ਹੀ ਹੁੰਦਾ।
ਉਹ ਸੱਤਵਾਂ ਹੀ ਆ। ਹਾਂਜੀ,
ਜਿਹੜਾ ਮਤਲਬ ਪ੍ਰੋਪਰ ਹੁੰਦਾ ਵੀ ਅਸੀਂ ਇਕੱਲਾ ਟੂਰਨਾਮੈਂਟ ਹੀ ਹੁੰਦਾ, ਸੀਪ ਦਾ ਹੀ ਹੁੰਦਾ, ਉੱਥੇ ਹੋਰ ਕੁਝ ਨਹੀਂ ਹੁੰਦਾ।
ਹਾਂ, ਨਹੀਂ ਮੈਨੂੰ ਯਾਦ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ, ਕਿਉਂਕਿ ਅਗਲੇ ਸਾਲ ਮੈਲਬਨ ਦੇ ਵਿੱਚ ਸਿੱਖ ਗੇਮਾਂ ਨੇ, ਜਦੋਂ ਦੋ ਹਜ਼ਾਰ ਅਠਾਰਾਂ 'ਚ ਗੇਮਾਂ ਹੋਈਆਂ ਸੀ ਉਦੋਂ ਵੀ ਇਹ ਤਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਸ- ਜਿਹੜੀ ਸਿੱਖ ਗੇਮਾਂ ਦੇ ਵਿੱਚ ਸੀਪ ਦੀ ਕਮੇਟੀ ਸੀਗੀ, ਉਹਦੇ ਵਿੱਚ ਇਹ ਤਿੰਨਾਂ ਜਾਣਿਆਂ ਦੀ ਜ਼ਿੰਮੇਵਾਰੀ ਸੀਗੀ ਕਿ ਸੀਪ ਦੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਆਰਗੇਨਾਈਜ਼ ਕਰਨਾ, ਸੀਪ ਖਿਡਾਉਣੀ।
ਹਾਂਜੀ। ਹਾਂਜੀ। ਸੀਗਾ। ਹਾਂਜੀ।
ਉਦੋਂ ਵੀ ਵਧੀਆ ਰੌਣਕਾਂ ਲੱਗੀਆਂ ਸੀਗੀਆਂ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਤੇ ਕਬੱਡੀ ਦੇ ਟੂਰਨਾਮੈਂਟ ਦੇ ਵਿੱਚ ਕਿਉਂਕਿ ਬਜ਼ੁਰਗ ਜਾਂਦੇ ਨੇ, ਮੈਚ ਦੇ ਵਿਚਾਲੇ ਵਕਫਾ ਹੁੰਦਾ ਤੇ ਬਜ਼ੁਰਗਾਂ ਨੂੰ ਖੇਡਣ ਦੇ ਲਈ ਮਿਲ ਜਾਂਦਾ।
ਜੀ ਜੀ
ਇਹ ਵਧੀਆ ਗੱਲ ਆ ਬਈ। ਹੁਣ ਆਪਾਂ ਆਉਂਦੇ ਹਾਂ, ਕਿਉਂਕਿ ਇਹ ਤਿੰਨੇ ਭਰਾ ਉਹ ਨੇ ਜਿਹੜੇ ਜਦੋਂ ਪਹਿਲਾ ਟੂਰਨਾਮੈਂਟ ਹੋਇਆ ਸੀ ਉਸ ਤੋਂ ਲੈ ਕੇ ਅੱਜ ਸੱਤਵੇਂ ਟੂਰਨਾਮੈਂਟ ਤੱਕ ਪਹੁੰਚ ਗਏ ਨੇ, ਇਹ ਤਿੰਨੇ ਜੁੜੇ ਹੋਏ ਨੇ। ਵੈਸੇ ਅਕਸਰ ਮੈਲਬਨ ਦੇ ਵਿੱਚ ਮਸ਼ਹੂਰ ਆ ਕਿ ਇੱਕ ਮੇਲੇ ਤੋਂ ਤਿੰਨ ਗਾਹਾਂ ਮੇਲੇ ਦੀਆਂ ਟੀਮਾਂ ਬਣ ਜਾਂਦੀਆਂ ਹੁੰਦੀਆਂ ਨੇ, ਪਰ ਇਸ ਗੱਲੋਂ ਵਧਾਈ ਦੇ ਪਾਤਰ ਨੇ ਬਈ। ਹੁਣ ਮਿਹਨਤ ਵੀ ਲੱਗਦੀ ਆ ਬਹੁਤ ਜ਼ਿਆਦਾ, ਹਨਾ। ਸਵਾਲ ਮੇਰਾ ਇਹ ਆ, ਜਿਹੜੇ ਇਨਾਮ ਹੁੰਦੇ ਨੇ, ਆਪਾਂ ਪਹਿਲਾਂ ਇਨਾਮ ਵੀ ਦੱਸ ਦਈਏ, ਪਹਿਲਾ, ਦੂਜਾ, ਤੀਜਾ, ਕਿੰਨੇ ਕੁ ਪ੍ਰਾਈਜ਼ ਰੱਖੇ ਹੋਏ ਨੇ?
ਵੀਰੇ, ਵੈਸੇ ਚਾਰ ਨਾਮ ਅਸੀਂ ਰੱਖੇ ਜਿਹੜੇ ਆਪਾਂ ਜਿਵੇਂ ਆਪਾਂ ਕਹਿ ਦਈਏ ਗਿਆਰਾਂ ਸੌ, ਨੌ ਸੌ, ਸੱਤ ਸੌ ਅਤੇ ਪੰਜ ਸੌ ਵੀਰੇ।
ਹਾਂ
ਪਰ ਅਸੀਂ ਉਸ ਤੋਂ ਬਾਅਦ ਵੀਰੇ ਦਸ ਦਸਵੇਂ ਤੱਕ ਨੰਬਰ ਦਿੰ ਵੀਰੇ ਨਾਮ ਤੱਕ ਨੰਬਰ ਦੇ ਮਤਲਬ ਪ੍ਰਾਈਜ਼ ਦਿੰਦੇ ਹਾਂ, ਸੋਰੀ, ਵੀ ਜਿਵੇਂ ਮੈਡਲ ਲਾ ਲਓ ਪਲੱਸ ਸੌ ਸੌ ਡਾਲਰ ਵੀਰੇ।
ਹਾਂ,
ਵੀਰੇ ਪਹਿਲੇ ਜਿਹੜੇ ਹੈਗੇ ਆ ਗਿਆਰਾਂ ਸੌ, ਨੌ ਸੌ, ਸੱਤ ਸੌ ਅਤੇ ਪੰਜ ਸੌ ਜ਼ਰੂਰ ਆ।
ਠੀਕ ਹੈ। ਹਾਂ,
ਉਸ ਤੋਂ ਬਾਅਦ ਦਸਵੇਂ ਤੱਕ ਵੀਰੇ ਮੈਡਲ ਪਲੱਸ ਸੌ ਸੌ ਡਾਲਰ ਵੀਰੇ।
ਠੀਕ ਹੈ।
ਹਾਂਜੀ
ਨਹੀਂ ਤੇ ਕਿਉਂਕਿ ਹੁਣ ਜਦੋਂ ਤੁਸੀਂ ਦੱਸਿਆ ਵੀ ਹਰੇਕ ਦਾ ਆਏ ਗਏ ਦਾ ਮਾਣ ਮਾਣ ਤਾਣ ਆਪਾਂ, ਕਿਉਂਕਿ ਬਜ਼ੁਰਗਾਂ ਨੇ ਆਉਣਾ ਹੁੰਦਾ ਹਨਾ, ਉਹਦੇ ਲਈ ਉਹਨਾਂ ਨੂੰ ਤੁਸੀਂ ਯਾਦਗਾਰੀ ਚਿੰਨ੍ਹ ਜਿਹੜਾ ਉਹ ਮੈਡਲ ਦੇ ਤੌਰ ਤੇ ਦੇ ਦਿੰਦੇ ਹੋ, ਤੇ ਦਸਵੇਂ ਨੰਬਰ ਤੱਕ ਜਿਹੜੀ ਟੀਮ ਆਉਂਦੀ ਆ ਉਹਨੂੰ ਕੈਸ਼ ਪ੍ਰਾਈਜ਼ ਵੀ ਮਿਲਦੇ ਨੇ।
ਜੀ ਜੀ ਜੀ
ਹੁਣ ਇੰਨਾ ਸਾਰਾ ਖਰਚਾ ਤੁਹਾਡੇ ਤਿੰਨਾਂ ਦੇ ਤਾਂ ਐਵੇਂ ਕਹਾਂ ਵੀ ਆਪਾਂ ਹਰੇਕ ਬੰਦਾ ਜਾਣਦਾ ਹੁੰਦਾ ਹਨਾ ਵੀ ਵੱਸ ਦਾ ਰੋਗ ਨਹੀਂ ਗਾ, ਬਹੁਤ ਸਾਰੇ ਭੈਣ ਭਾਈ ਹੋਣਗੇ ਜਿਹੜੀ ਆਪਣੀ ਇਸ ਟੂਰਨਾਮੈਂਟ ਦੇ ਵਿੱਚ ਮਾਈਕ ਸਹਾਇਤਾ ਵੀ ਕਰਦੇ ਹੋਣਗੇ।
ਜੀ ਜੀ
ਆਪਾਂ ਮੈਂ ਚਾਹੁੰਦਾ ਕਿ ਇਸ ਵੀਡੀਓ ਦੇ ਜ਼ਰੀਏ ਆਪਾਂ ਉਹਨਾਂ ਸਾਰੇ ਭਰਾਵਾਂ ਦਾ ਨਾਮ ਵੀ ਲੈ ਦਈਏ ਜਿਹੜੇ ਆਪਣੇ ਸਪਾਂਸਰ ਨੇ, ਕਿਉਂਕਿ ਬਿਨਾਂ ਸਪਾਂਸਰਾਂ ਤੋਂ ਮੇਲੇ ਜਿਹੜੇ ਹੋਣੇ ਆ ਨਾ ਉਹ ਪੋਸੀਬਲ ਨਹੀਂ ਹੁੰਦੇ।
ਹਾਂਜੀ।
ਉਹ ਮੈਂ ਚਾਹੁੰਦਾ ਕਿ ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਸਾਰਿਆਂ ਦਾ ਨਾਮ ਲੈ ਦਈਏ।
ਜੀ ਜੀ
ਤੁਸੀਂ ਜ਼ਰੂਰ ਇੱਕ ਵਾਰੀ ਦੱਸ ਦਿਓ ਕਿਹੜੇ ਕਿਹੜੇ ਬੰਦੇ ਨੇ ਜਿਹੜੇ ਆਪਾਂ ਨੂੰ ਸਪੋਰਟ ਕਰ ਰਹੇ ਨੇ।
ਇਹ ਵੀਰੇ ਜਿਹੜੇ ਸਭ ਤੋਂ ਪਹਿਲਾਂ ਤਾਂ ਸਾਡੇ ਸਾਡੀ ਟੀਮ ਨੂੰ ਧੰਨਵਾਦ ਆ ਵੀਰੇ ਮਾਈਲਸਟੋਨ ਰੀਅਲ ਸਟੇਟ ਦਾ ਵੀਰੇ, ਜਿਹੜਾ ਵੀਰੇ ਬਾਈ ਮਨਪ੍ਰੀਤ ਆ, ਨਿਤਿਨ ਅਤੇ ਆਪਣੇ ਗੈਰੀ ਬਾਈ ਅਤੇ ਗੁਰੂ ਬਾਈ ਆ ਵੀਰੇ।
ਜੀ ਜੀ
ਇਹ ਵੀਰੇ ਜਦ ਦੇ ਅਸੀਂ ਆਪਾਂ ਟੂਰਨਾਮੈਂਟ ਕਰਾਉਣ ਲੱਗੇ ਹਾਂ, ਤੁਹਾਨੂੰ ਵੀ ਪਤਾ ਵਾ, ਜਦ ਦੇ ਆਪਾਂ ਸਾਰੇ ਇਕੱਠੇ ਹੀ ਆ ਵੀਰੇ, ਅਤੇ ਜਦ ਦੇ ਵੀਰੇ ਜੁੜੇ ਹੋਏ ਆ, ਮਤਲਬ ਜੋ ਵੀ ਅਸੀਂ ਇਹਨਾਂ ਨੂੰ ਸੇਵਾ ਲਾਈ ਆ ਅਤੇ ਇਹ ਸਾਡੇ ਨਾਲ ਖੜ੍ਹੇ ਆ ਵੀਰੇ।
ਹਾਂ ਜੀ
ਅਤੇ ਇੱਕ ਵੀਰੇ ਸਾਡਾ ਜਗਦੀਪ ਬਾਈ ਬ੍ਰਦਰ ਬੈਂਕਟ ਤੋਂ ਵੀਰੇ, ਉਹ ਵੀ ਹਮੇਸ਼ਾ ਸਾਡੇ ਨਾਲ ਖੜ੍ਹੇ ਆ।
ਜੀ
ਅਤੇ ਆਪਣੇ ਮੱਲੀ ਅਤੇ ਅਮਨ ਵੀਰਾ ਜਿਹੜਾ ਸਟਾਰ ਮੋਟਰ ਵੀਰੇ, ਸਟਾਰ ਟਾਇਰ ਅਤੇ।
ਬਾਈ ਦਾ south eastern, ਹਾਂਜੀ, ਬਹੁਤ ਵੀਰੇ ਉਹਨਾਂ ਦਾ ਮਤਲਬ ਧੰਨਵਾਦ ਆ ਨਾਲ।
south East collision centre, ਹਾਂਜੀ ਹਾਂ, ਨਾਮ ਮੱਲੀ ਹੋਣੀ।
ਅਤੇ ਇੱਕ ਆਪਣੇ ਜੇ ਆਪਾਂ ਆਪਣਾ ਸਾਬੀ ਮੋਰਿੰਡਾ ਬਾਈ, ਮੱਖਣ ਜੋਧਾ ਵੀਰੇ, ਦੇਸੀ ਐਂਡ ਸਵੀਟਸ ਕੜੀ ਵੀਰੇ, ਇਹ ਹਮੇਸ਼ਾ ਆਪਾਂ ਨੂੰ ਸਾਰੇ ਆਪਣੇ ਜਿਹੜੇ ਆਪਣੇ ਬਜ਼ੁਰਗ ਆਉਂਦੇ ਆ ਜਾਂ ਆਪਾਂ ਜਾਂਦੇ ਉੱਥੇ ਉੱਥੇ ਵੀਰੇ ਸਾਰੇ ਫੂਡ ਦਾ ਪ੍ਰਬੰਧ ਇਹ ਕਰਦੇ ਆ ਵੀਰੇ।
ਹਾਂ ਹਾਂ ਹਾਂ, ਕਿਉਂਕਿ ਮੇਰਾ ਸਵਾਲ ਅਗਲਾ ਇਹੀ ਸੀਗਾ ਜਦੋਂ ਅ, ਕਿਉਂਕਿ ਆਪਾਂ ਦੇਖਣਾ ਵੀ ਅ, ਵੀ ਬਾਰਾਂ ਇੱਕ ਵਜੇ ਤੱਕ ਆਪਾਂ ਐਂਟਰੀਆਂ ਰੱਖਣੀਆਂ ਨੇ, ਜਿਹਨੇ ਡਾਰਨੇਟ ਤੋਂ ਆਉਣਾ ਉਹਨੂੰ ਆਉਣ ਨੂੰ ਬਾਰਾਂ ਵੱਜ ਜਾਣੇ ਨੇ, ਫਿਰ ਸ਼ਾਮ ਤੱਕ ਟੂਰਨਾਮੈਂਟ ਚੱਲਣਾ ਹਨਾ।
ਹਾਂਜੀ, ਪੂਰਾ ਦਿਨ ਹੀ ਲੰਘ ਜਾਂਦਾ। ਹਾਂਜੀ ਹਾਂਜੀ।
ਖਾਣ ਪੀਣ ਦਾ ਪ੍ਰਬੰਧ ਉੱਥੇ ਹੁੰਦਾ ਆਪਣੇ ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਵੀਰੇ।
ਹਾਂ
ਛੋਲੇ ਪੂਰੀਆਂ ਦਾ ਲੰਗਰ ਪੂਰਾ ਚੱਲੂ ਤੇ ਉਹਦਾ ਥੋੜ੍ਹਾ ਜਿਹਾ ਟਾਈਮ ਰੱਖਾਂਗੇ।
ਹਾਂ,
ਚਾਹ ਪਾਣੀ ਦਾ ਤਾਂ ਸਾਰਾ ਹੀ ਦਿਨ ਹੀ ਚੱਲੂਗਾ।
ਹਾਂ, ਸਾਰਾ ਦਿਨ ਹੀ, ਹਾਂ
ਹਾਂ, ਉਹਦਾ ਜਿਹੜਾ ਹੋਊਗਾ ਵੀ ਕਿਉਂ ਫਿਰ ਉਸ ਤੋਂ ਬਾਅਦ ਉਹ ਦੇਖਣਾ ਹੁੰਦਾ।
ਹਾਂਜੀ, ਲੰਚ ਟਾਈਮ ਜਿੱਦਾਂ ਦੋ ਘੰਟਿਆਂ ਦਾ ਬਈ, ਉਹ ਸਾਰੇ ਖਾ ਲੈਂਦੇ ਆ ਚਲੋ ਉਹਦਾ।
ਹਾਂ,
ਹਾਂ ਹਾਂ ਹਾਂ
ਹਾਂਜੀ।
ਤੇ
ਅਤੇ ਇੱਕ ਵੀਰੇ ਮੈਂ ਸੋਰੀ ਤੁਹਾਨੂੰ ਇੱਕ ਨਾਲ ਸਾਡੇ ਸਾਰੇ ਯਾਰ ਦੋਸਤ ਵੀਰੇ ਜਿਹੜੇ ਜਿਵੇਂ ਜਿਹੜੇ ਆਪਾਂ ਪਾਰਟੀਸਪੇਟ ਕਰਦੇ, ਐਗਜ਼ਾਮਪਲ ਜਿਵੇਂ ਹੁਣ ਵੀਰੇ ਸੋਨੀ ਵੀਰੇ ਤੁਹਾਨੂੰ ਪਤਾ ਜਿਵੇਂ ਤੁਸੀਂ ਹੋ,
ਤੁਸੀਂ ਉਹ ਪਹਿਲੇ ਡੇ ਵਨ ਤੋਂ ਲੱਗੇ ਹੋਏ ਹੋ
ਹਾਂ
ਜਿਵੇਂ ਆਪਣਾ ਰਿਮੀ ਹੋ ਗਿਆ, ਤੀਰਥ ਹੋ ਗਿਆ, ਦੀਪਾ ਬੂਪਰ ਆਏ, ਜਿਵੇਂ ਆਪਣਾ ਕਾਲਾ
ਨਾਲ, ਕਾਫੀ ਬੰਦੇ ਨੇ,
ਹਾਂ
ਜਿਹੜਾ ਆਪਣੇ ਜਿਵੇਂ ਮੇਨ ਮੇਨ ਲਾ ਲਈਏ, ਅਤੇ ਜਿਹੜੇ ਵੀ ਆਪਣੇ ਮੇਨ ਖੇਡਦੇ ਵੀ ਆ ਨਾਲ।
ਕਈਆਂ ਦਾ ਟਾਈਮ ਤੇ ਨਹਾਉਣ ਨਹੀਂ
ਅਤੇ
ਹਾਂ
ਆਉਂਦਾ, ਫਿਰ ਭੁੱਲ ਜਾਈਦਾ ਜੀ।
ਹਾਂਜੀ, ਮਤਲਬ ਹੁਣ ਸਾਰਿਆਂ ਦੇ ਵੀਰੇ ਕਿਉਂਕਿ ਸ ਸਾਰੇ
ਹਾਂ ਭਾਈ, ਇਸ ਗੱਲ ਦਾ ਐਵੇਂ
ਕਾਫੀ ਬੰਦੇ ਨੇ।
ਯਾਰ ਦੋਸਤ ਆ।
ਇਸ ਗੱਲ ਦਾ ਮੈਂ ਗੁੱਸਾ ਨਾ ਕਰ ਜਿਓ, ਕਿਉਂਕਿ ਵੈਸੇ ਤਾਂ ਅ, ਤੁਸੀਂ ਸਾਡੇ ਮਨਾਂ ਦੇ ਵਿੱਚ ਹੈਗੇ ਹੀ ਹੋ, ਪਰ ਉਹ ਕੈਮਰੇ ਮੂਹਰੇ ਕਦੇ ਹੁੰਦਾ ਵੀ ਮੌਕੇ ਦੇ ਨਾਮ ਨਾ ਫੋੜਿਆ, ਅਗਲਾ ਕਹਿੰਦਾ ਯਾਰ ਮੇਰਾ ਨਾਮ ਨਹੀਂ ਲੈਤਾ, ਵੀ ਕਾਲੇ ਦਾ ਲੈਤਾ, ਉਹਦਾ ਲੈਤਾ, ਹਨਾ।
ਹੂੰ।
ਤੁਸੀਂ ਸਾਰੇ ਹੀ ਸਤਿਕਾਰ ਦੇ ਪਾਤਰ ਹੋ, ਜਿੰਨਾ ਜਿੰਨਾ ਦੀ ਵੀ ਅ, ਜਿਸ ਤਰੀਕੇ ਦੀ ਵੀ ਤੁਹਾਡੀ ਸਪੋਰਟ ਆ ਨਾ, ਉਹਦੇ ਲਈ ਕਲੱਬ ਵੱਲੋਂ ਤੇ ਮੇਰੇ ਵੱਲੋਂ ਵੀ, ਕਿਉਂਕਿ ਮੈਂ ਵੀ ਕਲੱਬ ਦਾ ਮੈਂਬਰ ਹੀ ਆ, ਮੈਨੂੰ ਵੀ ਮੇਰੇ ਲਈ ਵੀ ਘਰ ਦਾ ਟੂਰਨਾਮੈਂਟ ਹੀ ਆ, ਮੇਰੇ ਲਈ ਵੀ ਇਹ ਹੁੰਦਾ ਕਿ ਜਿਹੜੇ ਬਜ਼ੁਰਗ ਇੱਥੇ ਆਏ ਹੋਏ ਨੇ ਉਹਨਾਂ ਦੇ ਇੰਟਰਟੇਨਮੈਂਟ ਲਈ ਅ, ਬਜ਼ੁਰਗ ਇਸ ਗੱਲ ਦੀ ਸ਼ਿਕਾਇਤ ਨਾ ਕਰਨ ਕਿ ਅਸੀਂ ਉੱਥੇ ਗਏ ਸੀਗੇ, ਸਾਨੂੰ ਉੱਥੇ ਕਰਨ ਦੇ ਲਈ ਕੁਛ ਨਹੀਂ ਹੁੰਦਾ, ਅ, ਵੀ ਉੱਥੇ ਜੇ ਮੇਲੇ ਹੁੰਦੇ ਨੇ ਸਾਡੇ ਧੀਆਂ ਪੁੱਤ ਚਲੇ ਜਾਂਦੇ ਨੇ, ਸ਼ੋਰ ਸ਼ਰਾਬਾ ਹੁੰਦਾ।
ਜੀ
ਇਹ ਟੂਰਨਾਮੈਂਟ ਸੀਪ ਦਾ ਇਸੇ ਗੱਲ ਨੂੰ ਮੁੱਖ ਰੱਖ ਕੇ ਰੱਖਿਆ ਗਿਆ ਕਿ ਇਹਦੇ ਵਿੱਚ ਬਜ਼ੁਰਗਾਂ ਦੀ ਹੀ ਖੇਡ ਆ, ਬਜ਼ੁਰਗਾਂ ਨੇ ਹੀ ਖੇਡਣੀ ਆ। ਤੇ ਅ, ਦੂਸਰੀ ਗੱਲ ਮੈਨੂੰ ਲੱਗਦਾ ਬਈ ਅ, ਨਵੀਂ ਤੇ ਪੁਰਾਣੀ ਪੀੜ੍ਹੀ ਜਦੋਂ ਜੁੜ ਕੇ ਬੈਠਦੀ ਆ ਨਾ, ਬਹੁਤ ਸਾਰੀਆਂ ਗੱਲਾਂ ਹੋਰ ਵੀ ਸਾਂਝੀਆਂ ਹੁੰਦੀਆਂ ਨੇ।
ਹਾਂਜੀ।
ਜਦੋਂ ਬਜ਼ੁਰਗਾਂ ਨੂੰ ਤੁਸੀਂ ਮਿਲਣਾ ਹਨਾ, ਬਜ਼ੁਰਗਾਂ ਦੇ ਨਾਲ ਆਉਣਾ, ਉਹ ਗੱਲਾਂ, ਉਹ ਮਾਹੌਲ ਚੇਤੇ ਆ ਜਾਂਦਾ ਹਨਾ, ਕਿਉਂਕਿ ਅ, ਕਈਆਂ ਨੂੰ ਆਏ ਨੂੰ ਛੇ ਮਹੀਨੇ ਹੋ ਗਏ ਹੁੰਦੇ ਨੇ, ਕਈਆਂ ਨੂੰ ਸਾਲ ਆਇਆਂ ਨੂੰ ਹੋਇਆ ਹੁੰਦਾ, ਉਹ ਯਾਦ ਕਰਦਾ ਪੁਰਾਣੀਆਂ ਗੱਲਾਂ।
ਜੀ ਜੀ।
ਪਰ ਇਹ ਇੱਕ ਵਧੀਆ ਪਲੇਟਫਾਰਮ ਆ ਜਿੱਥੇ ਅ, ਪੰਜਾਬੀ ਵਿਰਸਾ ਦੀ ਸਾਰੀ ਟੀਮ ਅ, ਇਹ ਸੀਪ ਦਾ ਇਹ ਟੂਰਨਾਮੈਂਟ ਕਰਵਾਉਂਦੀ ਆ।
ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਤੇ ਇਹਦੇ ਵਿੱਚ ਸਾਰੇ ਭਾਈਚਾਰਾ, ਪਾਕਿਸਤਾਨੀ ਭਾਈਚਾਰਾ ਵੀ ਆਉਂਦਾ ਇਹਦੇ ਵਿੱਚ, ਆਪਣੇ ਦੂਜੇ ਆਪਣੇ ਦੂਜੇ ਕਈ, ਹਾਂ ਕਈ ਉਹ ਆਏ ਸਾਡੇ ਨਾਲ ਹੈਗੇ ਆ, ਉੱਥੇ ਦੇਖਿਆ ਉਹ ਖੇਡਦੇ ਆ।
ਅੱਛਾ ਅੱਛਾ, ਪਾਕਿਸਤਾਨੀ 'ਚ ਵੀ ਆਹੀ ਸੀਪ ਖੇਡਦੇ ਨੇ?
ਤੇ ਆਪਣੇ ਜਿਹੜਾ ਉੱਥੇ ਸੀਗੇ
ਹਾਂ,
ਆਪਣੇ ਟੂਰਨਾਮੈਂਟ 'ਤੇ ਵੀਰੇ ਪਾਕਿਸਤਾਨੀ
ਟੂਰਨਾਮੈਂਟ ਦੇ
ਮੈਨੂੰ
ਖੇਡੇ ਸੀਗੇ।
ਸਾਰੇ ਕਮਿਊਨਿਟੀ ਆ, ਕਾਫੀ ਕਮਿਊਨਿਟੀਆਂ ਨੇ।
ਸੱਚ ਇੱਕ ਨਵੀਂ ਇੱਕ ਮੈਨੂੰ ਯਾਦ ਆ ਗਈ, ਪਿਛਲੀ ਵਾਰੀ ਸ਼ਾਇਦ ਉੱਥੇ ਦੋ ਪਤਨੀ ਇੱਕ ਕੁੜੀ ਵੀ ਸੀਗੀ, ਉਹ ਕਹਿੰਦੀ ਮੈਂ ਵੀ ਖੇਡਣਾ ਜਾ ਕੇ, ਹਨਾ?
ਹਾਂਜੀ। ਹਾਂਜੀ ਹਾਂਜੀ।
ਹਾਂ
ਹਾਂ, ਪਰ ਉਹ ਫਿਰ ਥੋੜ੍ਹਾ ਜਿਹਾ
ਉਹ ਹੁਣ ਐਗਜ਼ੈਕਟਲੀ ਨਹੀਂ ਚੇਤੇ ਵੀਰੇ, ਉਹ ਸੱਸ ਸਹੁਰਾ ਸੀ ਜਾਂ ਜਿਵੇਂ ਆਪਾਂ ਕਹਿ ਦਈਏ, ਜਿਵੇਂ ਮਰਜ਼ੀ ਲਾ ਲਓ ਵੀ ਪਿਓ ਧੀ ਸੀਗੇ ਜਾਂ ਹਸਬੈਂਡ ਵਾਈਫ ਸੀਗੇ, ਪਰ ਦੋ ਕਪਲ ਖੇਡੇ ਸੀ ਵੀਰੇ, ਕਪਲ ਲਾ ਲਓ ਜਾਂ ਜਿਵੇਂ ਆਪਣੇ ਵੀ ਜਾਂ ਭੈਣ ਜਾਂ ਹੁਣ ਐਗਜ਼ੈਕਟਲੀ ਚੇਤੇ ਨਹੀਂ ਵੀਰੇ ਐਗਜ਼ਾਮਪਲ ਵੀ ਉਹ ਕਿਵੇਂ ਸੀਗੇ
ਹਾਂ ਹਾਂ, ਖੇਡੇ ਸੀ। ਹਾਂ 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 ਹਾਂ
ਇਹ ਸਾਰੀਆਂ ਕਮਿਊਨਿਟੀਆਂ ਨੂੰ welcome ਆ, ਕੋਈ ਵੀ ਹੋਵੇ।
ਪਾਰਟਨਰ ਉਹਨਾਂ ਦੇ। ਹਾਂਜੀ
ਹਾਂ
ਅਤੇ ਪਰ ਇੱਕ ਗੱਲ ਹੋਰ ਆ, ਜਿਹੜਾ ਅਸੀਂ ਉਦੋਂ ਥੋੜ੍ਹੀ ਜਿਹੀ ਹੋਰ ਸਾਨੂੰ ਖੁਸ਼ੀ ਹੋਊ ਸਾਡੀ ਟੀਮ ਨੂੰ, ਅਤੇ ਜਦੋਂ ਇੱਥੇ ਦੇ ਜਵਾਕ ਵੀ ਵਿੱਚ ਇਨਵੋਲਵ ਹੋਣਗੇ। ਆ ਰਹੇ ਨੇ, ਉਹ ਵੀ ਆ ਰਹੇ ਨੇ, ਇੱਕ ਦੋ ਨੇ ਆਉਣਾ ਸੀਗਾ ਪਰ ਉਹ ਸਡਨਲੀ ਉਸੇ ਦਿਨ ਉਹਨਾਂ ਦਾ ਜਨਮ ਦਿਨ ਆ, ਉਹ ਆ ਰਹੇ ਨੇ।
ਹਾਂ ਹਾਂ ਹਾਂ
ਨਹੀਂ, ਇੱਥੇ ਦੇ ਜੰਮਪਲ ਵੀ ਜਵਾਕ ਵਿੱਚ ਛੋਟੇ ਜਦ ਬਾਰਾਂ ਤੇਰਾਂ ਸਾਲਾਂ ਵਾਲੇ, ਚੌਦਾਂ ਸਾਲਾਂ ਵਾਲੇ, ਇਹ ਵੀ ਆਉਣ ਵਾਲੇ ਟਾਈਮ 'ਚ ਦਿਖਾਈ ਦੇਣਗੇ।
ਹਾਂ
ਵੀ ਹੋਰਾਂ ਚੀਜ਼ਾਂ ਨਾਲੋਂ ਬਿਹਤਰ ਆ ਵੀ ਸੀਪ ਵੀ ਖੇਡੋ, ਪਤਾ ਲੱਗਦਾ ਰਹਿੰਦਾ, ਮਾਈਂਡ ਵਰਕ ਕਰਦਾ ਰਹਿੰਦਾ, ਹੈ ਨਾ।
ਬਿਲਕੁਲ। ਉਹ ਗੁਰਦਾਸ ਮਾਨ ਕਹਿੰਦੇ ਹੁੰਦੇ ਨੇ, ਉਹਨਾਂ ਦਾ ਗਾਣਾ ਨਾ ਇੱਕ ਕਿ ਸੱਥ ਵਿੱਚ ਸੀਪ ਖੇਡਾਂ ਬਾਬਿਆਂ ਦੀ ਢਾਣੀ ਨਾਲ, ਹਾਣੀ ਨੇ ਬਣਾ ਤੇ ਤੇਰਾ ਜੱਕਾ ਪਾ ਕੇ ਰਾਣੀ ਨਾਲ, ਬੋਲ ਕੇ ਨਾ ਖੇਡ ਕਾਕਾ ਕੰਮ ਨਾ ਖਰਾਬ ਹੋਵੇ, ਹਨਾ। ਉਹ ਬਿਲਕੁਲ ਇਹ ਜਿਹੜੀਆਂ ਗੱਲਾਂ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਨੇ।
ਹਾਂਜੀ
ਹੁਣ ਖਾਸ ਤੌਰ ਤੇ ਜਦੋਂ ਅਸੀਂ ਆਪਦੇ ਤਾਏ ਚਾਚਿਆਂ ਨੂੰ ਪਿੰਡ ਦੇਖਦੇ ਹਾਂ, ਸਾਰਾ ਸਾਰਾ ਦਿਨ ਹੀ ਪਿੰਡ ਉੱਥੇ ਥੜੇ ਤੇ ਬੈਠ ਕੇ ਉਹਨਾਂ ਨੇ ਸੀਪ ਹੀ ਕੁੱਟੀ ਹੁੰਦੀ ਆ, ਹਨਾ। ਤੇ ਇੱਥੇ ਤੁਸੀਂ ਉਹਨਾਂ ਨੂੰ ਮੌਕਾ ਦੇ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ
ਮੈਂ ਇੱਕ ਵਾਰੀ ਫੇਰ ਕਹਿੰਦਾ ਵੀ ਬਈ ਆਪਾਂ ਇੱਕ ਵਾਰੀ ਫੇਰ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਸੁਨੇਹਾ ਲਾ ਦਈਏ, ਤਰੀਕ, ਐਂਟਰੀਆਂ ਦਾ ਟਾਈਮ ਤੇ ਜਗ੍ਹਾ ਉਹ ਆਪਾਂ ਇੱਕ ਵਾਰੀ ਫੇਰ ਦੱਸ ਦਈਏ ਜੀ।
ਹਾਂਜੀ ਹਾਂਜੀ ਵੀਰੇ, ਤਰੀਕ ਆਈ ਪੰਦਰਾਂ ਨਵੰਬਰ ਆ ਜੀ।
ਹਾਂਜੀ
ਐਂਟਰੀ ਦਾ ਟਾਈਮ ਦਸ ਤੋਂ ਬਾਰਾਂ ਵਜੇ ਦੇ ਵਿੱਚ ਆ।
ਜੀ
ਹਾਂਜੀ, ਐਡਰੈਸ ਜਿਹੜਾ ਹੈਗਾ ਉਹ ਹੈਲਮ ਆ, ਫਰੋਲੇ ਰੋਡ, ਹੈਲਮ ਰੀਕ੍ਰੀਏਸ਼ਨ ਹੈ ਜੀ।
ਜੀ।
ਹਾਂਜੀ।
ਤੇ ਉੱਥੇ ਬਾਈ ਉਹਨਾਂ ਨੇ ਅਭੀ ਉਹਨਾਂ ਨੇ ਪਹਿਲਾਂ ਦੱਸਿਆ ਵੀ ਜੇਕਰ ਕੋਈ ਬਜ਼ੁਰਗ ਜਿਸ ਨੇ ਕੋਈ ਨਾਰਥ ਜਾਂ ਵੈਸਟ ਤੋਂ ਆਉਣਾ ਨਾ, ਉਸੇ ਹਾਲਮ ਟ੍ਰੇਨ ਸਟੇਸ਼ਨ ਤੱਕ ਪਹੁੰਚਣਾ ਤੇ ਟ੍ਰੇਨ ਸਟੇਸ਼ਨ ਤੇ ਇਹਨਾਂ ਦੇ ਜਿਹੜੇ ਸਾਥੀ ਨੇ ਵਲੰਟੀਅਰ, ਉੱਥੇ ਕਾਰਾਂ ਖੜੀਆਂ ਹੋਣਗੀਆਂ, ਉਹ ਕਾਰਾਂ ਤੁਹਾਨੂੰ ਵੈਨਿਊ ਤੇ ਲੈ ਕੇ ਜਾਣਗੀਆਂ।
ਹਾਂਜੀ
ਤੇ ਜਦੋਂ ਤੁਸੀਂ ਕਿਹਾ ਕਿ ਸਾਡੀ ਹੁਣ ਇੱਥੋਂ ਬਾਜ਼ੀ ਖਤਮ ਹੋ ਗਈ, ਅਸੀਂ ਵਾਪਸ ਮੁੜਨਾ, ਤੁਹਾਨੂੰ ਟ੍ਰੇਨ ਤੱਕ ਛੱਡ ਕੇ ਆਉਣ ਦੀ ਜ਼ਿੰਮੇਵਾਰੀ ਵੀ ਜਿਹੜਾ ਪੰਜਾਬੀ ਵਿਰਸਾ ਕਲੱਬ ਆ ਇਹਨਾਂ ਦੀ ਆ ਜੀ। ਤੇ ਇਸ ਤੋਂ ਇਲਾਵਾ ਤੁਸੀਂ ਉੱਥੇ ਆਓ, ਤੁਹਾਡਾ ਮਾਣ ਸਤਿਕਾਰ ਤਾਂ ਜਿਹੜਾ ਹੋਣਾ ਹੀ ਹੋਣਾ, ਤੁਹਾਡੇ ਸ਼ੁਕਰਗੁਜ਼ਾਰ ਵੀ ਆ। ਖਾਣ ਪੀਣ ਦਾ ਪ੍ਰਬੰਧ ਵੀ ਉੱਥੇ, ਲੰਚ ਵੀ ਹੋਊਗਾ ਤੇ ਚਾਹ ਪਾਣੀ ਆ ਜਿਹੜਾ ਮੈਨੂੰ ਲੱਗਦਾ ਲੱਡੂ ਜਲੇਬੀਆਂ ਦਾ ਤਾਂ ਲੰਗਰ ਚੱਲਦਾ ਹੀ ਰਹਿੰਦਾ।
ਹਾਂਜੀ ਹਾਂਜੀ।
ਹਾਂਜੀ।
ਹਾਂ
ਅਤੇ ਵੀਰੇ ਨਾਲ ਇੱਕ ਜ਼ਰੂਰ ਸੱਦਾ, ਜਿਵੇਂ ਹੁਣ ਐਗਜ਼ਾਮਪਲ ਆਪਾਂ ਵੀਰੇ ਸਾਰੇ ਜਾਣੇ ਜਿਵੇਂ ਆਪਾਂ ਪਰਿਵਾਰ ਹੀ ਬੈਠੇ ਹਾਂ, ਜਿਵੇਂ ਆਪਾਂ ਆਪਦੇ ਬੱਚਿਆਂ ਵਾਸਤੇ ਵੀਰੇ ਜਿਵੇਂ ਸਵੀਮਿੰਗ ਲਈ ਲਾ ਲਓ ਜਾਂ ਕੋਈ ਕੋਈ ਵੀ ਆਪਾਂ ਗੇਮ ਖੇਡਦਾ ਆਪਣਾ ਬੱਚਾ, ਉਹਨਾਂ ਲਈ ਆਪਾਂ ਟਾਈਮ ਕੱਢਦੇ ਹਾਂ ਇੱਕ ਘੰਟਾ।
ਜੀ।
ਅਤੇ ਇੱਕ ਮੇਰੇ ਸਾਰੇ ਵੀਰੇ ਸਾਡੀ ਸਾਰੀ ਟੀਮ ਬਣੀ ਇੱਕ ਦਰਸ਼ਕਾਂ ਨੂੰ ਜਾਂ ਆਪਣੇ ਜਿਹੜੇ ਸੀਪ ਦੇ ਪ੍ਰੇਮੀ ਆ ਉਹਨਾਂ ਨੂੰ ਸ ਬੇਨਤੀ ਆ, ਇੱਕ ਦਿਨ ਜੇ ਤੁਹਾਡੇ ਬਜ਼ੁਰਗ ਨੂੰ ਜਾਂ ਤੁਹਾਡੇ ਕਿਸੇ ਯਾਰ ਦੋਸਤ ਨੂੰ ਜਾਂ ਭਾਈ ਨੂੰ ਸੀਪ ਆਉਂਦੀ ਆ, ਉਹ ਪੰਦਰਾਂ ਨਵੰਬਰ ਲਈ ਇੱਕ ਦਿਨ ਜ਼ਰੂਰ ਉਹਨਾਂ ਲਈ ਜ਼ਰੂਰ ਕੱਢਿਓ ਅਤੇ ਉਹਨਾਂ ਨੂੰ ਲੈ ਕੇ ਜ਼ਰੂਰ ਆਇਓ, ਵੀ ਉਹਨਾਂ ਦੇ ਦਿਲ 'ਚ ਇੱਛਾ ਨਾ ਰਹਿ ਜਾਵੇ ਯਾਰ ਅੱਜ ਸੀਗਾ ਤਾਂ ਤੂੰ ਜਾਂ ਕੋਈ ਮਤਲਬ ਜਾ ਨਹੀਂ ਹੋਇਆ।
ਹਾਂ,
ਅਤੇ ਇੱਕ ਦਿਨ ਉਹਨਾਂ ਲਈ ਸਾਡੀ ਸਾਡੇ ਵੱਲੋਂ ਬੇਨਤੀ ਹੈ ਵੀ ਜ਼ਰੂਰ ਕੱਢਿਓ ਬਈ, ਅਤੇ ਉਹਨਾਂ ਨੂੰ ਖੁਸ਼ੀ ਹੋਊਗੀ।
ਮੈਨੂੰ ਨਾ ਹਾਂ ਮੈਨੂੰ ਖੁਸ਼ ਦੀ ਨਾ ਇਹ ਖੁਸ਼ ਹਰੇਕ ਸਾਲ ਖੁਸ਼ ਨੇ, ਇਹ ਲਾਈਨਾਂ ਕਹਿਣੀਆਂ ਹੀ ਕਹਿਣੀਆਂ ਹੁੰਦੀਆਂ ਨੇ। ਮੈਨੂੰ ਇੰਨੀਆਂ ਕੁ ਜ਼ਿਆਦਾ ਇਮੋਸ਼ਨਲ ਲੱਗਦੀਆਂ ਨੇ ਨਾ, ਉਹੀ ਗੱਲ ਵੀ ਵੀ ਜਿੱਦਣ ਸਾਡੇ ਬੱਚੇ ਦਾ ਜਨਮ ਦਿਨ ਹੋਵੇ ਜਾਂ ਸਾਡੀ ਵਿਆਹ ਦੀ ਸਾਲਗਿਰਾ ਹੋਵੇ, ਅਸੀਂ ਉੱਦਣ ਵੀ ਇੱਕ ਦਿਨ ਬਾਕੀ ਸਾਰੇ ਕੰਮਕਾਰ ਭੁੱਲ ਕੇ ਆਪਦੇ ਬੱਚੇ ਦਾ ਜਨਮ ਦਿਨ ਸੈਲੀਬ੍ਰੇਟ ਕਰਦੇ ਹਾਂ।
ਪਰ ਇਹ ਦਿਨ ਖਾਸ ਤੌਰ ਤੇ ਬਜ਼ੁਰਗਾਂ ਲਈ ਆ। ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਹਾਲਮ ਮੈਲਬਨ ਦੇ ਸਾਊਥ ਈਸਟ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ। ਤੁਸੀਂ ਆਪਣੇ ਆਪਣੇ ਉਹ ਕਹਿੰਦੇ ਨੇ ਵੀ ਇੱਕ ਮਦਰਸ ਡੇ, ਫਾਦਰਸ ਡੇ, ਤੁਸੀਂ ਇਹੀ ਸਮਝ ਲਿਓ ਵੀ ਇਹ ਫਾਦਰ ਡੇ ਆ ਤੇ ਅਸੀਂ ਇੱਕ ਗਿਫਟ ਦੇਣਾ। ਮੈਨੂੰ ਇਹ ਗੱਲ ਅਸੀਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਆ ਕਿ ਤੁਹਾਡੇ ਫਾਦਰ ਦੇ ਲਈ ਇਹ ਸਭ ਤੋਂ ਵਧੀਆ ਗਿਫਟ ਹੋਊਗਾ।
ਜੀ।
ਸਹੀ ਗੱਲ ਆ।
ਇੱਕ ਤਾਂ ਸਾਰਾ ਦਿਨ ਉਹਨਾਂ ਦਾ ਟਾਈਮ ਪਾਸ ਹੋਊਗਾ, ਇੱਕ ਤੁਹਾਡਾ thank you ਕਰਨਗੇ ਕਿ ਜਦੋਂ ਉਹਨਾਂ ਨੇ ਆ ਕੇ ਉਹ ਮਾਹੌਲ ਦੇਖਣਾ, ਉੱਥੇ ਮਾਝਾ, ਮਾਲਵਾ, ਦੁਆਬਾ ਸਾਰੇ ਪਾਸੇ ਤੋਂ ਜਿਹੜੇ ਬਜ਼ੁਰਗ ਹੁੰਦੇ ਨੇ ਉਹ ਆਏ ਹੁੰਦੇ ਨੇ। ਦੁਨੀਆ ਬਹੁਤ ਛੋਟੀ ਆ, ਆਏ ਨਹੀਂ ਪਤਾ ਤੁਹਾਨੂੰ ਕਿਹੜਾ ਤੁਹਾਡਾ ਪੁਰਾਣਾ ਵਿਛੜਿਆ ਦੋਸਤ ਮਿਲ ਜਾਣਾ।
ਹਾਂਜੀ
ਮੈਨੂੰ ਯਾਦ ਹੈ ਇੱਕ ਟੂਰਨਾਮੈਂਟ ਤੇ ਮੈਂ ਉੱਥੇ ਬੈਠਾ, ਦੋ ਤਿੰਨ ਕੁ ਸਾਲਾਂ ਦੀ ਗੱਲ ਆ ਸ਼ਾਇਦ ਉਹ, ਮੈਂ ਉੱਥੇ ਬੈਠਾ, ਮੈਂ ਵੀਡੀਓ ਬਣਾ ਰਿਹਾ ਸੀਗਾ ਕਿਉਂਕਿ ਮੈਂ BOL Punjabi Nu ਤੋਂ ਕਵਰ ਕਰ ਰਿਹਾ ਸੀਗਾ। ਸਾਡੇ ਪਿੰਡ ਤੋਂ ਸਾਡੇ ਹੀ ਘਰਾਂ ਚੋਂ ਮੇਰੇ ਚਾਚਾ ਜੀ ਜਿਹੜੇ ਪਿੰਡ ਦੇ ਸਰਪੰਚ ਰਹੇ ਨੇ ਲਗਾਤਾਰ ਵੀਹ ਪੱਚੀ ਸਾਲ, ਉਹ ਬੈਠੇ ਖੇਡ ਰਹੇ ਸੀ। ਉਹ ਮੈਂ ਜਦੋਂ ਦੇਖਿਆ, ਮੈਂ ਕਿਹਾ ਸਰਦਾਰ ਅਮਰਜੀਤ ਸਿੰਘ ਢਿੱਲੋਂ ਹੋਣੀ ਸੀਪ ਖੇਡ ਰਹੇ ਨੇ।
ਹਾਂਜੀ
ਅਸੀਂ ਇੱਕ ਦੂਜੇ ਨੂੰ ਮਿਲ ਕੇ ਇੰਨੇ ਖੁਸ਼ ਹੋਏ, ਹਨਾ। ਸੋ ਇੰਨੇ ਚਿਰ ਬਾਅਦ ਜਦੋਂ ਤੁਸੀਂ ਆਪਦੇ ਬਜ਼ੁਰਗਾਂ ਨੂੰ ਉੱਥੇ ਮਿਲਣਾ, ਕੋਈ ਨਹੀਂ ਪਤਾ ਕਦੋਂ ਦਾ ਵਿਛੜਿਆ ਕਦੋਂ ਮਿਲ ਜਾਣਾ।
ਸਹੀ ਗੱਲ ਹੈ।
ਇਹ ਵੀ ਇੱਕ ਬਹਾਨਾ ਜਿਹੜਾ ਬਣ ਜਾਣਾ। ਮੇਰੀ ਮੇਰੀ ਇੱਕ ਬੇਨਤੀ ਹੈ ਜੀ, ਇਸ ਮੈਂ ਜਿਵੇਂ ਕਿਹਾ ਨਾ ਵੀ ਮੈਂ ਵੀ ਟੀਮ ਦਾ ਹਿੱਸਾ, ਤੁਸੀਂ ਇਹ ਮੰਨ ਕੇ ਨਾ ਚੱਲਿਓ ਕਿ ਮੈਂ ਚੈਨਲ ਦੇ ਲਈ ਕਹਿ ਰਿਹਾ ਜਾਂ ਮੈਂ ਕੋਈ ਆਪਦੀ ਵੀਡੀਓ ਦੇ ਲਈ, ਪਰ ਜਿੰਨੇ ਵੀ ਮੈਲਬਨ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਜਾਂ ਤੁਸੀਂ ਪੰਜਾਬ ਤੋਂ ਵੀ ਦੇਖ ਰਹੇ ਹੋ ਨਾ, ਇਸ ਵੀਡੀਓ ਨੂੰ ਤੁਸੀਂ ਆਪਦਾ ਫਰਜ਼ ਸਮਝ ਕੇ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦੇ ਨਾਲ ਕੀ ਹੋਣਾ, ਸੁਨੇਹਾ ਮਿਲ ਜਾਣਾ ਸਾਡੇ ਬਜ਼ੁਰਗਾਂ ਨੂੰ ਕਿ ਹਾਂ ਯਾਰ ਟੂਰਨਾਮੈਂਟ ਹੋ ਰਿਹਾ, ਉੱਥੇ ਪ੍ਰਬੰਧ ਵੀ ਆ, ਅਸੀਂ ਜਾ ਵੀ ਸਕਦੇ ਹਾਂ, ਘਰੋਂ ਵੀ ਸਾਨੂੰ ਇਹ ਨਹੀਂ ਲੋੜ ਵੀ ਭਾਈ ਸਾਨੂੰ ਉੱਥੇ ਹਾਲਮ ਤੱਕ ਛੱਡ ਕੇ ਆਓ, ਟ੍ਰੇਨ ਸਟੇਸ਼ਨ ਤੱਕ ਜਾਣਾ, ਲੈ ਜਾਣਾ। ਜੇ ਕੋਈ ਮੈਲਬਨ ਦੇ ਸਾਊਥ ਈਸਟ ਦੇ ਆਸੇ-ਪਾਸੇ ਉੱਥੇ ਕੋਈ ਸੀਪ ਤੁਸੀਂ ਖੇਡਦੇ ਹੋ, ਉੱਥੇ ਤੁਸੀਂ ਦੱਸ ਦਿਓ, ਜਿੱਥੇ ਤੱਕ ਸਾਡੀ ਅਪਰੋਚ ਹੋਈ ਅਸੀਂ ਕਾਰਾਂ ਦਾ ਬੰਦੋਬਸਤ ਵੀ ਕਰ ਦਿਆਂਗੇ ਤੁਹਾਡੇ ਲਈ ਕਿ ਉੱਥੋਂ ਕਮਿਊਨਿਟੀ ਵੈਨ ਤੁਹਾਨੂੰ ਲੈ ਕੇ ਆ ਜੂਗੀ। ਇਸ ਕਰਕੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਤੁਸੀਂ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਬਜ਼ੁਰਗਾਂ ਤੱਕ ਸੁਨੇਹਾ ਪਹੁੰਚੇ, ਕਿਉਂਕਿ ਹੁੰਦਾ ਕੀ ਆ, ਪੰਦਰਾਂ ਨਵੰਬਰ ਨੂੰ ਟੂਰਨਾਮੈਂਟ ਹੋ ਜਾਣਾ, ਬਾਅਦ ਚੋਂ ਬਜ਼ੁਰਗ ਸਾਨੂੰ ਰੌਲਾ ਪਾਉਂਦੇ ਨੇ, ਸਾਨੂੰ ਸ਼ਿਕਾਇਤਾਂ ਮਿਲਦੀਆਂ ਨੇ ਕਿ ਯਾਰ ਤੁਸੀਂ ਦੱਸਿਆ ਨਹੀਂ। ਦੱਸਣ ਦਾ ਮਾਧਿਅਮ ਹੁੰਦਾ ਕਿ ਮੀਡੀਆ ਦੇ ਤੌਰ ਤੇ ਸਾਡੀ ਜੇ ਇੱਥੇ ਚਾਰ ਲੋਕਾਂ ਦੇ ਵਿੱਚ ਅਪਰੋਚ ਹੈਗੀ ਆ ਤਾਂ ਇਹ ਵੀਡੀਓ ਉਹਨਾਂ ਤੱਕ ਪਹੁੰਚੇ। ਵੀਡੀਓ ਬਹੁਤ ਜਲਦੀ, ਬਹੁਤ ਜਲਦੀ ਕੀ ਹੁਣ ਤੁਸੀਂ ਦੇਖ ਹੀ ਰਹੇ ਹੋ ਇਹਨੂੰ, ਇਹ YouTube ਤੇ ਵੀ ਅਵੇਲੇਬਲ ਆ, Facebook ਤੇ ਵੀ ਅਵੇਲੇਬਲ ਆ। ਤੁਸੀਂ ਆਪ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ। ਬਾਈ ਆਪਣਾ ਆਪਣਾ ਦਾ
ਹਾਂਜੀ
ਮੈਸੇਜ ਪਹੁੰਚੇ
ਮਕਸਦ ਇਹੀ ਹੈ ਨਾ ਵੀ ਵੱਡੇ ਤੋਂ ਵੱਡੇ, ਮੈਂ ਕਹਿੰਦਾ ਵੀ ਐਤਕੀ ਜੇ ਸਾਡਾ ਇਹ ਟੂਰਨਾਮੈਂਟ ਸਕਸੈਸਫੁਲ ਹੁੰਦਾ, ਅਸੀਂ ਹਾਲ ਆ ਜਿਹੜਾ ਆਪਾਂ ਮੈਨੂੰ ਲੱਗਦਾ ਵੀ ਵੱਡਾ ਹੀ ਕਰਨਾ ਪਿਆ ਕਰੂਗਾ।
ਹਾਂਜੀ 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 ਹਾਂਜੀ
ਹਾਲਾਂਕਿ ਉਹਦੇ ਰਸ਼ ਇੰਨਾ ਹੋ ਜਾਂਦਾ ਹਨਾ ਵੀ ਜਦੋਂ ਲੰਗਰ ਹੋਵੇ ਚੱਲਦਾ ਹੋਵੇ, ਟੂਰਨਾਮੈਂਟ ਦੀਆਂ ਗੱਲਾਂ ਹੋ ਰਹੀਆਂ ਹੋਣ, ਕਈ ਬਜ਼ੁਰਗ ਤਾਂ ਮੈਂ ਸੁਣਿਆ ਸ਼ਾਮ ਤੱਕ ਹੀ ਨਹੀਂ ਜਾਂਦੇ, ਉੱਥੇ ਹੀ ਖੜੇ ਰਹਿੰਦੇ ਨੇ।
ਹਾਂਜੀ
ਉਹਨਾਂ ਨੂੰ ਪੁੱਛਣਾ ਪੈਂਦਾ, ਅੰਕਲ ਤੁਸੀਂ ਕਿਹੜੇ ਪਾਸੇ ਜਾਣਾ, ਤੁਹਾਨੂੰ ਛੱਡ ਆਈਏ, ਕਿਉਂਕਿ ਟੂਰਨਾਮੈਂਟ ਮੁੱਕ ਜਾਂਦਾ ਹੁੰਦਾ, ਉਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ।
ਹਾਂਜੀ।
ਸੋ ਇਹਨਾਂ ਗੱਲਾਂ ਦੇ ਨਾਲ ਸਾਡੀਆਂ ਗੱਲਾਂ ਮੁੱਕਦੀਆਂ ਨੇ। ਹੁਣ ਤੁਹਾਡੇ ਤੋਂ ਲਵਾਂਗੇ ਇਜਾਜ਼ਤ, ਪਰ ਇਹ ਟਰੋਫੀ ਦੋ ਸਾਲਾਂ ਬਾਅਦ ਐਤਕੀ ਜਿਹੜੀ ਪਿਛਲੀ ਵਿਨਰ ਟੀਮ ਆ ਉਹਦਾ ਇੰਤਜ਼ਾਰ ਕਰ ਰਹੀ ਆ ਕਿ ਕਦੋਂ ਇਹ ਪਾਲ ਗਰੇਵਾਲ ਦੇ ਘਰੋਂ ਨਿਕਲ ਕੇ ਆਪਣੇ ਅਸਲੀ ਵਿਨਰ ਦੇ ਘਰੇ ਜਾਵੇ। ਪਾਲ ਬਾਈ ਦੀ ਪੂਰੀ ਪੂਰੀ ਕੋਸ਼ਿਸ਼ ਆ, ਇਹ ਕਹਿੰਦਾ ਮੈਂ ਆਪਦੇ ਘਰੋਂ ਨਹੀਂ ਜਾਣ ਦੇਣੀ, ਇਹ ਕਹਿੰਦਾ ਮੈਂ ਆਪ ਜਿੱਤ ਕੇ ਰੱਖਣੀ ਆ, ਇਹਦੀ ਵੀ ਪੂਰੀ ਕੋਸ਼ਿਸ਼ ਆ। ਇਹ ਸਾਰੀ ਟੀਮ ਤੁਹਾਨੂੰ ਮਿਲੂਗੀ ਪੰਦਰਾਂ ਨਵੰਬਰ ਨੂੰ ਹਾਲਮ ਦੇ ਵਿੱਚ। Address, phone number, contact number screen ਤੇ ਚੱਲ ਰਹੇ ਨੇ, ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਲੇ ਪੁੰਨ ਨਾਲੇ ਫਲੀਆਂ, ਬਜ਼ੁਰਗਾਂ ਦੀਆਂ ਅਸੀਸਾਂ ਖੱਟੋ ਤੇ ਨਾਲ ਦੀ ਨਾਲ ਗਿਆਰਾਂ ਸੌ ਡਾਲਰ ਦਾ ਪਹਿਲਾ ਇਨਾਮ ਆ। ਉਹ ਗਿਆਰਾਂ ਸੌ ਡਾਲਰ ਮੈਨੂੰ ਲੱਗਦਾ ਜਾ ਕੇ ਪੰਜਾਹ ਹਜ਼ਾਰ ਰੁਪਈਆ ਬਣ ਜਾਣਾ ਉੱਥੇ।
ਹਾਂਜੀ।
ਤੇ ਇਹਨਾਂ ਗੱਲਾਂ ਦੇ ਨਾਲ ਬਾਈ ਆਪਾਂ ਹੁਣ ਲਈਏ ਇਜਾਜ਼ਤ ਜੀ,
ਹਾਂਜੀ।
ਜੀ ਜੀ।
ਤੁਹਾਡੇ ਤੋਂ ਲਵਾਂਗੇ ਇਜਾਜ਼ਤ। ਜਿਵੇਂ ਮੈਂ ਬੇਨਤੀ ਕਰ ਚੁੱਕਿਆ ਕਿ ਪੰਦਰਾਂ ਨਵੰਬਰ ਨੂੰ ਤੁਸੀਂ ਫਾਦਰ ਡੇ ਸਮਝ ਕੇ ਆਪਣੇ ਬਜ਼ੁਰਗਾਂ ਨੂੰ ਇਸ ਟੂਰਨਾਮੈਂਟ ਦਾ ਹਿੱਸਾ ਜ਼ਰੂਰ ਬਣਾਇਓ। ਤੁਸੀਂ ਬਾਈ ਆਏ ਸਟੂਡੀਓ ਦੇ ਵਿੱਚ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੁਸੀਂ ਜੁੜੇ ਰਹੋ ਬੋਲ ਪੰਜਾਬੀ ਨੂੰ ਦੇ ਨਾਲ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।